ਅੱਜ ਅਸੀਂ ਪਹੁੰਚੇ ਸੀਗੇ ਜੀ ਪਿੰਡ ਹਿੰਮਤਪੁਰਾ ਦੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਖੇਤ ਮਜ਼ਦੂਰ ਯੂਨੀਅਨ ਪੰਜਾਬ ਦੇ ਆਗੂਆਂ ਕੋਲ। ਸਾਡਾ ਜਿਹੜਾ ਮਸਲਾ ਸੀਗਾ, ਉਹ ਸਾਡਾ ਇਕੱਲਿਆਂ ਦਾ ਨਹੀਂ, ਸਾਰੇ ਪਿੰਡ ਦਾ ਸਾਂਝਾ ਹੈਗਾ। ਉਹ ਹੈਗੀ ਆ ਜੀ ਜਿਹੜੀ ਡਰੇਨ ਆ, ਹਿੰਮਤਪੁਰਾ ਡਰੇਨ, ਉਹਦਾ ਹਾਲਤ ਬੜੀ ਭੈੜੀ ਹਾਲਤ ਆ ਉਹਦੀ, ਤੇ ਉਹਦੇ ਸੰਬੰਧੀ ਗੱਲਬਾਤ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਾਈ ਗੁਰਮੁਖ ਸਿੰਘ ਨਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਮੁਖ ਸਿੰਘ ਹਿੰਮਤਪੁਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ। ਜੋ ਅੱਜ ਇਹਨਾਂ ਨੇ ਦੱਸਿਆ ਵੀ ਯਾਰ ਡਰੇਨ ਸੰਬੰਧੀ, ਡਰੇਨ ਦੀ ਹਾਲਤ ਮੰਦੀ ਆ, ਉਹਦੇ ਸੰਬੰਧੀ ਇਹ ਸਾਰੀ ਗੱਲ ਮਤਲਬ ਪਿੰਡ ਨਾਲ ਜੁੜੀ ਹੋਈ ਆ, ਕਿਉਂਕਿ ਅਸੀਂ ਪਿਛਲੇ ਸਮੇਂ ਦੌਰਾਨ ਡਰੇਨ ਦੀ ਸਫਾਈ ਬਾਬਤ ADC madam Kiranjit Kaur ਚਾਨੇ ਨੂੰ ਦੋ ਵਾਰੀ, ਪਿਛਲੀ 18 ਤਰੀਕ ਨੂੰ ਤੇ 2 ਜੁਲਾਈ ਨੂੰ, ਇਸ ਮਸਲੇ ਤੇ ਡਰੇਨ ਦੀ ਸਫਾਈ, ਕਿਉਂਕਿ ਉਹਦੇ ਵਿੱਚ ਬੂਟੀ ਆ, ਉਹਦੇ 'ਚ ਕੋਈ ਦਰਖਤ ਡਿੱਗੇ ਹੋਏ ਆ, ਜਿੱਥੇ ਇਹ ਸਫਾਈ ਦੇ ਨਾਲ ਬਿਮਾਰੀਆਂ ਦੀ ਰੋਕਥਾਮ ਹੋ ਸਕਦੀ ਹੈ, ਉੱਥੇ ਜਿਹੜਾ ਹੜ੍ਹਾਂ ਦਾ ਖਤਰਾ ਵੀ ਟਾਲਿਆ ਜਾ ਸਕਦਾ ਹੈ। ਕਿਉਂਕਿ ਜਿਹੜੇ ਪਿੱਛੇ ਪਿੰਡ ਆ ਜਾਂ ਪਿੱਛੇ ਕੋਈ ਨਾਲੇ ਆ, ਨਹਿਰਾਂ ਨੇ, ਜਦੋਂ ਓਵਰਫਲੋ ਹੁੰਦੇ ਆ ਜਾਂ ਮੀਂਹ ਦਾ ਪਾਣੀ ਆਉਂਦਾ ਹੈਗਾ, ਉਦੋਂ ਇਸ ਡਰੇਨ 'ਚ ਹੀ ਆਉਂਦਾ, ਠੀਕ ਆ ਨਾ। ਮੂਹਰੇ ਪੁਲ ਦਾ ਕੰਮ ਵੀ ਚੱਲ ਰਿਹਾ ਹੈਗਾ, ਉਹਦੇ ਨਾਲ ਵੀ ਸਮੱਸਿਆ ਆਉਂਦੀ ਆ। ਇਸ ਕਰਕੇ ਇਹਦੇ ਨਾਲ ਜੇ ਉਹਦੀ ਸਫਾਈ ਨਹੀਂ ਹੋਈ ਹੁੰਦੀ ਤਾਂ ਪਿੰਡ ਵਿੱਚ ਗੰਭੀਰ ਬਿਮਾਰੀਆਂ ਫੈਲ ਸਕਦੀਆਂ ਵੱਡੀ ਪੱਧਰ ਤੇ, ਤੇ ਬੰਦੇ ਬਿਮਾਰ ਵੀ ਹੋ ਸਕਦੇ। ਇਸ ਕਰਕੇ ਅਸੀਂ ਜਥੇਬੰਦੀਆਂ ਵੱਲੋਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਇਹ ਗੱਲ ਧਿਆਨ 'ਚ ਲਿਆਂਦੀ ਹੋਈ ਆ, ਸਾਡੇ ਕੋਲ ਉਹ ਮੰਗ ਪੱਤਰ ਵੀ ਆ, DC sir ਨੇ ADC madam ਨੂੰ ਉਹ ਜਾਰੀ ਵੀ ਕੀਤਾ ਗਾ, ਹਾਂ ਯਾਰ ਤੁਸੀਂ ਇਹ 'ਤੇ ਕਾਰਵਾਈ ਕਰੋ, ਜਿਹੜਾ ਡਰੇਨ ਵਿਭਾਗ ਆ ਉਹਦੀ ਸਫਾਈ ਕਰਾਵੇ, ਜੰਗਲਾਤ ਮਹਿਕਮਾ ਜੇ ਕੋਈ ਦਰਖਤ ਉੱਥੇ ਫਸੇ ਹੋਏ ਆ ਉਹਨਾਂ ਨੂੰ ਸਫਾਈ। ਤੇ ਉਹਨਾਂ ਨੇ ਸਾਨੂੰ ਵੈਸੇ ਭਰੋਸਾ ਦਿੱਤਾ ਸੀ ਵੀ ਅਸੀਂ ਇਹ ਕਰਾਵਾਂਗੇ, ਪਰ ਹਜੇ ਤੱਕ ਇਹ 'ਤੇ ਮਤਲਬ ਕਿ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਅਸੀਂ ਜਥੇਬੰਦੀਆਂ ਵੱਲੋਂ ਦੁਬਾਰੇ ਵੀ ਇਹ ਕੋਸ਼ਿਸ਼ ਕਰਦੇ ਹਾਂ ਵੀ ਯਾਰ ਉਹਨਾਂ ਨੂੰ ਫੋਨ ਸੰਪਰਕ ਰਾਹੀਂ ਜਾਂ ਕੋਈ ਉਹਨਾਂ ਨੂੰ ਮਿਲਿਆ ਜਾਵੇ। ਸਾਡੇ ਵੱਲੋਂ ਇਹ ਆ ਮੰਗ ਆ ਵੀ ਇਹਦੀ ਸਫਾਈ ਜਲਦ ਤੋਂ ਜਲਦ ਕੀਤੀ ਜਾਵੇ ਤੇ ਜਿਹੜਾ ਹੜ੍ਹਾਂ ਦਾ ਖਤਰਾ ਤੇ ਕੋਈ ਗੰਭੀਰ ਬਿਮਾਰੀਆਂ ਦਾ ਖਤਰਾ ਉਹ ਟਾਲਿਆ ਜਾ ਸਕੇ।
ਤਾਂ ਆਪਾਂ ਗੱਲਬਾਤ ਕਰਦੇ ਹਾਂ ਮਾਸਟਰ ਦਰਸ਼ਨ ਸਿੰਘ ਜੀ ਨਾਲ। ਮਾਸਟਰ ਜੀ, ਤੁਹਾਡਾ ਇਹ ਡਰੇਨ ਦੇ ਮਸਲੇ ਸੰਬੰਧੀ ਕੀ ਕਹਿਣਾ?
ਹਾਂਜੀ, ਦਰਸ਼ਨ ਸਿੰਘ ਹਿੰਮਤਪੁਰਾ ਜੀ, ਜਨਰਲ ਸਕੱਤਰ ਪੰਜਾਬ ਖੇਤ ਮਜ਼ਦੂਰ ਯੂਨੀਅਨ ਜ਼ਿਲ੍ਹਾ ਮੋਗਾ। ਜਿਹੜਾ ਡਰੇਨ ਦਾ ਮਸਲਾ, ਇਹ ਬਹੁਤ ਗੰਭੀਰ ਮਸਲਾ। ਉਹਦੇ ਵਿੱਚ ਜਿਹੜੇ ਮਤਲਬ ਹੋਇਆ ਵਾ ਘਾਹ ਵਗੈਰਾ ਤੇ ਜੰਗਲੀ ਬੂਟੀ, ਜਿਹਨੇ ਬਿਲਕੁਲ ਉਹ ਡਰੇਨ ਆ ਜਿਹੜੀ ਉਹ ਬਲਾਕ ਕਰ ਛੱਡੀ ਆ। ਇਦੋਂ ਵੀ ਅੱਗੇ ਉਹਦੇ ਵਿੱਚ ਜਿਹੜੀਆਂ ਦਰਖਤ ਆ, ਡਿੱਗੇ ਹੋਏ ਆ ਵੱਡੇ ਵੱਡੇ, ਜਿਨ੍ਹਾਂ ਨੇ ਬਿਲਕੁਲ ਉਹ ਪਾਣੀ ਰੋਕਿਆ ਹੋਇਆ ਤੇ ਜਿਹਦੇ ਨਾਲ ਉਹ ਪਾਣੀ, ਗੰਦਾ ਪਾਣੀ ਉਹ ਚੜ੍ਹ ਜਾਂਦਾ ਫਸਲਾਂ ਦੇ ਵਿੱਚ, ਜਿਹਦੇ ਨਾਲ ਫਸਲਾਂ ਦਾ ਨੁਕਸਾਨ ਹੁੰਦਾ। ਤੇ ਜਦੋਂ ਉੱਥੋਂ ਦੀ ਲਗਾਤਾਰ ਜਿਹੜਾ ਉਹ ਪਾਣੀ ਗੰਦਾ ਰੁਕਿਆ ਹੋਇਆ, ਉਹ ਧਰਤੀ ਦੇ ਵਿੱਚ ਜਿਹੜਾ ਜੀਰ ਜਾਂਦਾ, ਜਿਹਦੇ ਨਾਲ ਉੱਥੇ ਰਹਿਣ ਵਾਲੇ ਲੋਕ ਨੇ, ਯਾਨੀ ਸਾਡੇ ਪਿੰਡ ਦੇ ਵਿੱਚ ਹੀ ਪੰਜ ਬਸਤੀਆਂ ਜਿਹੜੀਆਂ ਬਿਲਕੁਲ ਡਰੇਨ ਦੇ ਉੱਪਰ ਰਹਿੰਦੀਆਂ ਤੇ ਜਿਨ੍ਹਾਂ ਦਾ ਮਤਲਬ ਪਾਣੀ ਆ ਉਹ ਬਿਲਕੁਲ ਖਰਾਬ ਹੋ ਚੁੱਕਿਆ ਤੇ ਉਹ ਵਿਚਾਰੇ ਉਹੀ ਪਾਣੀ ਵਰਤਦੇ ਆ ਤੇ ਉਸ ਪਾਣੀ ਦੇ ਨਾਲ ਆ ਜਿਹੜਾ ਗੰਭੀਰ ਬਿਮਾਰੀਆਂ ਦਾ ਖਤਰਾ, ਤੇ ਇਸ ਕਰਕੇ ਵੀ ਉਹ ਜਿਹੜੀ ਆ ਉਹਦੀ ਸਫਾਈ ਕਰਾਉਣੀ ਚਾਹੀਦੀ ਆ। ਥੋੜ੍ਹਾ ਟਾਈਮ ਹੋ ਗਿਆ, ਪੰਚਾਇਤ ਨੇ, ਮਹਿਕਮੇ ਨੇ ਅਰਜ਼ੀਆਂ ਭਰਵਾਈਆਂ ਸੀਗੀਆਂ ਨਰੇਗਾ ਮਜ਼ਦੂਰਾਂ ਵੱਲੋਂ, ਪਰ ਉਹ ਕੰਮ ਨਹੀਂ ਦਿੱਤਾ। ਕੰਮ ਤਾਂ ਉਹ ਕਰਨ ਵਾਲਾ, ਪਰ ਉੱਥੇ ਕੰਮ ਵੀ ਦਿੱਤਾ ਜਾ ਸਕਦਾ, ਜਿਹਦੇ ਨਾਲ ਉਹਦੀ ਸਫਾਈ ਵੀ ਹੋਊਗੀ ਤੇ ਜਿਹਦੇ ਨਾਲ ਉਹ ਕੰਮ ਵੀ ਮਿਲੂਗਾ। ਅਰਜ਼ੀਆਂ ਭਰਾਈਆਂ ਨੂੰ ਵੀ ਅੱਜ ਮਹੀਨੇ ਤੋਂ ਜ਼ਿਆਦਾ ਟਾਈਮ ਹੋ ਗਿਆ ਤੇ ਪਰ ਉੱਥੇ ਲਾਇਆ ਨਹੀਂ ਕਿਸੇ ਨੇ। ਸਗੋਂ ਜਥੇਬੰਦੀਆਂ ਦੋ ਵਾਰੀ ਜਿਹੜੀਆਂ ਉਹ ADC ਨੂੰ ਮਿਲੀਆਂ, ADC ਨੇ ਭਰੋਸਾ ਵੀ ਦਿੱਤਾ ਵੀ ਕਰਵਾਵਾਂਗੇ ਤੇ ਬਿਲਕੁਲ ਹਾਲੇ ਤੱਕ ਕੋਈ ਅਸਰ ਨਹੀਂ। ਤੇ ਉਤੋਂ ਬਰਸਾਤਾਂ ਦਾ ਜਿਹੜਾ ਉਹ ਟਾਈਮ ਆਇਆ ਪਿਆ, ਜੇ ਬਰਸਾਤਾਂ ਹੋ ਜਾਂਦੀਆਂ ਤਾਂ ਇਹ ਪਾਣੀ ਆ ਜਿਹੜਾ ਉਹਨਾਂ ਬਸਤੀਆਂ ਨੂੰ ਜਿਹੜਾ ਉਹ ਪਰੇਸ਼ਾਨ ਕਰੂਗਾ। ਇਹਦੇ ਨਾਲ ਹੀ ਜਿਹੜੇ ਪੁਲ ਆ ਬਣੇ ਹੋਏ ਆਰਜੀ ਤੌਰ ਤੇ, ਦੋ ਪੁਲ ਤਾਂ ਬਣੇ ਆਰਜੀ ਤੌਰ ਤੇ, ਬਿਲਕੁਲ ਆਰਜੀ ਤੌਰ ਤੇ, ਉਹਦੇ ਵਿੱਚ ਆ ਜਿਹੜੀਆਂ ਉਹ ਪਾਈਪਾਂ ਪਾਈਆਂ ਹੋਈਆਂ ਤੇ ਇਹ ਬੂਟੀ ਆ ਜਿਹੜੀ, ਮਤਲਬ ਜਦੋਂ ਉਹ ਬਰਸਾਤਾਂ ਹੋਈਆਂ ਤਾਂ ਇਹ ਬੂਟੀ ਉਹਨਾਂ ਦੇ ਵਿੱਚ ਹੀ ਜਿਹੜੀ ਫਸ ਜਾਣੀ ਆ ਤੇ ਫਸ ਕੇ ਜਿਹੜਾ ਉਹ ਪਾਣੀ ਓਵਰ ਹੋ ਜਾਣਾ। ਤੇ ਇੱਕ ਪੁਲ ਆ ਜਿਹੜਾ ਬਿਲਾਸਪੁਰ ਵਾਲੇ ਰਾਹ ਤੇ, ਉਹਦੇ ਰੇਲਿੰਗ ਬਿਲਕੁਲ ਹੀ ਹੈ ਨਹੀਂ, ਬਿਲਕੁਲ ਹੀ ਘੋਨਾ ਪੁਲ ਆ ਉਹ, ਉਹਦੇ ਤੇ ਰੇਲਿੰਗ ਆ ਜਿਹੜੀ ਉਹ ਲੱਗਣੀ ਚਾਹੀਦੀ ਆ, ਕੋਈ ਹੱਲ ਆ ਜਿਹੜਾ ਉਹ ਹੋਣਾ ਚਾਹੀਦਾ। ਹਨੇਰੇ ਸਵੇਰੇ ਜਿਹੜਾ ਉਹ ਹਾਦਸਾ ਵਾਪਰਨ ਦਾ ਜਿਹੜਾ ਉਹ ਡਰ ਆ ਤੇ ਸਰਕਾਰ ਇਹਦੇ ਵੱਲ, ਪ੍ਰਬੰਧਕ ਇਹਦੇ ਵੱਲ, ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਵੇ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਵੀ ਅਸੀਂ ਤਾਂ ਜਥੇਬੰਦੀਆਂ ਵੱਲੋਂ ਫਿਰ ਸਾਡੇ ਕੋਲ ਤਾਂ ਸੰਘਰਸ਼ ਹੀ ਆ ਤੇ ਸੰਘਰਸ਼ ਅਸੀਂ ਲੋਕਾਂ ਨੂੰ ਨਾਲ ਲੈ ਕੇ, ਲੋਕਾਂ ਦੇ ਸਹਿਯੋਗ ਨਾਲ ਅਸੀਂ ਕਰਾਂਗੇ।
ਅੱਜ ਅਸੀਂ ਜਿਹੜੀ ਆਪਣੀ ਡਰੇਨ ਆ, ਉਹ ਬੂਟੀ ਨਾਲ ਬਿਲਕੁਲ ਹੀ ਫੁੱਲ ਹੋ ਚੁੱਕੀ ਆ। ਕੱਲ੍ਹ ਨੂੰ ਜੇ ਮੀਂਹ ਪੈਂਦਾ ਤਾਂ ਉਹਦਾ ਜਿਹੜਾ ਅਸਰ ਆ ਉਹ ਪਿੰਡ ਤੇ ਹੀ ਪਊਗਾ ਤੇ ਫਸਲਾਂ ਤੇ ਹੀ ਪਊਗਾ। ਉਸ ਸੰਬੰਧੀ ਅਸੀਂ ਅੱਜ ਹਰਦੀਪ ਸਿੰਘ ਵਿੱਕੀ ਮੈਂਬਰ, ਜੋ ਪਹਿਲਾਂ ਮੈਂਬਰ ਰਹਿ ਚੁੱਕੇ ਆ, ਤੇ ਅਸੀਂ ਉਹਨਾਂ ਕੋਲੇ ਆਏ ਸੀਗੇ, ਕਰਦੇ ਉਹਨਾਂ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ। ਮਿੰਟੂ ਬਾਈ, ਇਹਦੇ 'ਚ ਇਹ ਚੱਕਰ ਆ ਵੀ ਜਿਹੜਾ ਹੀ ਆਪਣਾ ਡਰੇਨ ਦਾ ਮਹਿਕਮਾ, ਇਹਨਾਂ ਨੇ ਸਾਲ ਡੇਢ ਸਾਲ ਪਹਿਲਾਂ ਆਪਣੇ ਸਫਾਈ ਕਰਵਾਈ ਸੀ, ਬੂਟੀ ਵੀ ਕੱਢੀ ਸੀ ਬੰਨ ਵੀ ਜਿਹੜੇ ਸੀਗੇ ਸਾਈਡਾਂ ਤੇ ਕੱਢਤੇ ਆ, ਦਰਖਤ ਟੁੱਟੇ ਸੀ ਕਰੀਬ, ਉਹ ਵੀ ਕੱਢਤੇ ਸੀ।
ਜੀ।
ਹੁਣ ਇਹਦਾ ਮੇਨ ਮੁੱਦਾ ਇਹ ਆ ਵੀ ਪੰਚਾਇਤਾਂ ਭੰਗ ਹੋ ਚੁੱਕੀਆਂ।
ਜੀ।
ਪ੍ਰਸ਼ਾਸਨ ਨੂੰ ਆਪਾਂ ਤਾਂ ਇੱਕੋ ਅਪੀਲ ਕਰਦੇ ਹਾਂ ਵੀ ਸਾਡੀ ਜਿਹੜੀ ਹਿੰਮਤਪੁਰ ਦੀ ਆਬਾਦੀ ਆ, ਦੋ ਤਿੰਨ ਬਸਤੀਆਂ ਸਾਡੀਆਂ ਡਰੇਨ ਤੇ ਲੱਗਦੀਆਂ।
ਹੂੰ ਹੂੰ ਹਾਂਜੀ ਹਾਂਜੀ।
ਉਹਦੀਆਂ ਬਸਤੀਆਂ ਲੱਗਣ ਕਰਕੇ, ਇਹਦੀ ਡਰੇਨ ਦੀ ਨਹੀਂ ਸਫਾਈ ਹੋਣ ਕਰਕੇ ਉੱਥੇ ਡੇਂਗੂ ਦੇ ਮਰੀਜ਼ ਵੀ ਪਏ ਆ, ਪੀਲੀਏ ਦੇ ਮਰੀਜ਼ ਵੀ ਆ।
ਜੀ। ਹਾਂਜੀ।
ਠੀਕ ਆ, ਤੇ ਹੋਰ ਵੀ ਬਿਮਾਰੀਆਂ ਲਗਭਗ ਪਾਣੀ ਖੜਨ ਕਰਕੇ, ਗੰਦਗੀ ਦਾ ਕਰਕੇ ਜ਼ਿਆਦਾ ਬਿਮਾਰੀਆਂ ਨਾਲ ਲੋਕ ਜਿੰਨੇ ਵੀ ਆਬਾਦੀ ਆ,
ਹਾਂਜੀ। ਹੂੰ
ਕਹਿਣ ਦਾ ਮਤਲਬ ਸੂਝ ਜਿਵੇਂ ਵੀ ਆਪਾਂ ਕਹਿ ਦਈਏ ਵੀ ਇੱਕ ਦਮ ਘੁੱਟਿਆ ਪਿਆ।
ਹਾਂ।
ਆਪਾਂ ਪ੍ਰਸ਼ਾਸਨ ਨੂੰ ਇੱਕੋ ਅਪੀਲ ਕਰਦੇ ਹਾਂ ਵੀ ਇਹਦੇ ਵੱਲ ਗੌਰ ਕੀਤੀ ਜਾਵੇ।
ਜੀ।
ਨਾਲੇ ਤਾਂ ਸਾਡੀਆਂ ਫਸਲਾਂ ਦਾ ਨੁਕਸਾਨ, ਜੇ ਅੱਜ ਪਾਣੀ ਓਵਰਫਲੋ ਹੁੰਦਾ ਜੀ, ਫਸਲਾਂ ਦਾ ਨੁਕਸਾਨ ਵੀ ਹੋਣਾ।
ਹੂੰ ਹਾਂਜੀ।
ਬਾਅਦ ਦੇ ਵਿੱਚ ਪੈਸੇ ਆਪਾਂ ਮੰਗ ਕਰਾਂਗੇ ਸਰਕਾਰ ਤੋਂ ਵੀ ਸਾਡੀ ਫਸਲ ਮਰ ਗਈ, ਸਾਨੂੰ।
ਮੁਆਵਜ਼ਾ ਦਿੱਤਾ ਜਾਵੇ।
ਹਾਂ ਜੀ, ਕਹਿਣ ਦਾ ਮਤਲਬ ਉਹ ਦੇਣ ਨਾਲੋਂ ਪਹਿਲਾਂ ਹੀ ਪ੍ਰਸ਼ਾਸਨ ਗੌਰ ਕਰ ਲੇ। ਨਾਲੇ ਤਾਂ ਸਾਡੀ ਆਬਾਦੀ, ਦੋ ਧਾਰਮਿਕ ਗੁਰਦੁਆਰੇ ਵੀ ਲੱਗਦੇ ਜੀ ਡਰੇਨ ਤੇ ਸ਼ਹੀਦਾਂ ਦੇ, ਜਿੱਥੇ ਕਹਿਣ ਦਾ ਮਤਲਬ ਦਸਵੀਂ ਲੱਗਦੀ ਆ, ਤੇ ਪਿੰਡ ਵੀ ਸਾਡਾ ਡਰੇਨ 'ਚ ਪਾਣੀ ਪੈਂਦਾ ਓਵਰਫਲੋ ਹੋ ਕੇ, ਜਦੋਂ ਪਿੰਡ ਮੀਂਹ ਪੈਂਦਾ ਜੀ, ਡਰੇਨ ਵੱਲ ਨੂੰ ਪਾਣੀ ਜਾਂਦਾ।
ਹਾਂਜੀ ਹਾਂਜੀ। ਹੂੰ ਤੇ ਹੁਣ ਇੱਧਰ ਨੂੰ ਆਓ ਪਿੰਡ ਨੂੰ।
ਹੁਣ ਉਹ ਪਿੰਡ ਨੂੰ ਪਾਣੀ ਵਾਪਸ ਆ ਰਿਹਾ, ਵੀ ਪਿੰਡ ਦੇ ਵਿੱਚ ਵੀ ਬਿਮਾਰੀ ਆਉਣ ਦਾ ਕਾਰਨ। ਆਪਾਂ ਪ੍ਰਸ਼ਾਸਨ ਨੂੰ ਇੱਕੋ ਅਪੀਲ ਕਰਦੇ ਹਾਂ ਵੀ ਇਹਦੇ ਤੇ ਗੌਰ ਕੀਤੀ ਜਾਵੇ, ਇਹ ਸਾਡਾ ਮਸਲਾ ਬਹੁਤ ਵੱਡਾ ਜੀ, ਇਹਦਾ ਹੱਲ ਕੀਤਾ।
ਹਾਂ ਹਾਂ।
ਮੇਨ ਮਸਲਾ।
ਇੱਕ ਹੋਰ ਤੁਹਾਡੇ ਧਿਆਨ 'ਚ ਗੱਲ ਦਵਾਉਣੀ ਚਾਹੁੰਦਾ, ਜਿਹੜੇ ਦੋ ਪੁਲ ਆ, ਇੱਕ ਤਾਂ ਗੁਰਦੁਆਰਾ ਮਲੋ ਸੀਦ ਵਾਲਾ ਤੇ ਇੱਕ ਹਾਂ, ਇੱਕ ਬਲਾਸਪੁਰ ਵਾਲਾ, ਉਹਨਾਂ ਦੇ ਨਾ ਰੇਲਿੰਗ ਹੈ ਨਹੀਂ ਗੀ।
ਹਾਂਜੀ, ਗ੍ਰਿਡ ਨੂੰ ਜਾਂਦਾ ਜੀ ਸਿੱਧਾ। ਹਾਂਜੀ, ਇਹ ਮਹਿਕਮੇ ਨੂੰ ਅੱਗੇ ਵੀ ਇੱਕ ਦੋ ਵਾਰੀ ਆਪਾਂ ਚਿੱਠੀਆਂ ਲਿਖ ਕੇ ਭੇਜੀਆਂ ਜੀ, ਗ੍ਰਾਮ ਪੰਚਾਇਤ ਨੇ ਮਤਾ ਵੀ ਪਾ ਕੇ ਦਿੱਤਾ ਸੀ।
ਹਾਂਜੀ ਜੀ।
ਇਹ ਸੜਕ ਮਹਿਕਮਾ ਕਹਿੰਦਾ ਵੀ ਜਿਹੜਾ ਡਰੇਨ ਮਹਿਕਮਾ ਇਹ ਵੱਖਰਾ, ਇਹ ਪੁਲ ਵਾਰੀ, ਕਿਉਂਕਿ ਤੁਹਾਨੂੰ ਪਤਾ ਜੇ ਅੱਜ ਆਪਣੇ ਹਿੰਮਤਪੁਰੇ ਦੇ ਵਿੱਚ ਓਵਰਫਲੋ ਮੀਂਹ ਹੁੰਦਾ ਜੀ, ਪੈਂਦਾ ਪਾਣੀ ਹੁੰਦਾ, ਜਾਣ ਦੀ ਤਾਂ ਜੋ ਖੇਤਾਂ ਵਾਲਿਆਂ ਨੂੰ ਤਾਂ ਆਉਣੀ ਆਉਣੀ ਦਿੱਕਤ ਆ, ਨਿਹਾਲ ਸਿੰਘ ਵਾਲੇ ਜਿਹਨੇ ਮੰਡੀ ਜਾਣਾ ਜਾਂ ਬਲਾਸਪੁਰ ਜਾਣਾ, ਉਹਨਾਂ ਨੂੰ ਵੀ ਬਹੁਤ ਵੱਡੀ ਸਮੱਸਿਆ, ਪਿੰਡ ਕੱਟਿਆ ਜਾਣਾ ਜੀ।
ਹਾਂਜੀ ਹਾਂਜੀ ਹਾਂਜੀ। ਹਾਂ, ਕੱਟੇ ਪਿੰਡ ਆਪਣਾ ਕੱਟਿਆ ਜਾਣਾ। ਹਾਂਜੀ ਹਾਂਜੀ।
ਮੇਨ ਜਿਹੜਾ ਮੁੱਦਾ ਜੀ, ਆਪਾਂ ਤਾਂ ਪ੍ਰਸ਼ਾਸਨ ਨੂੰ ਇੱਕੋ ਅਪੀਲ ਕਰਦੇ ਹਾਂ ਵੀ ਇਹਦੀ ਜਲਦੀ ਤੋਂ ਜਲਦੀ ਸਫਾਈ ਕੀਤੀ ਜਾਵੇ।
ਜੀ। ਹਾਂਜੀ।
ਸਫਾਈ ਕੀਤੀ ਆ, ਜਿਹੜੇ ਸਾਡੇ ਮਰੀਜ਼ ਆ ਜੀ, ਕੋਈ ਡੇਂਗੂ ਦਾ ਮਰੀਜ਼ ਆ, ਕੋਈ ਪੀਲੀਏ ਦਾ ਮਰੀਜ਼ ਆ, ਉਹਨਾਂ ਕੋਲੇ ਪਹੁੰਚ ਕੇ ਘਰਾਂ ਕੋਲੇ ਉਹਨਾਂ ਦਾ ਪ੍ਰੋਪਰ ਟਰੀਟਮੈਂਟ ਕਰਿਆ ਜਾਵੇ ਗਰੀਬ ਪਰਿਵਾਰਾਂ ਦਾ, ਜਿਹੜਾ ਮੇਨ ਮੁੱਦਾ ਹੈ।
ਜੀ। ਜੀ ਹਾਂ, ਇਹ ਮੇਨ ਵਧੀਆ ਗੱਲ ਆ ਤੁਹਾਡੀ, ਕਿਉਂਕਿ ਅਸੀਂ ਦੇਖਿਆ, ਅਸੀਂ ਸਰਵੇ ਕਰਿਆ ਸੀਗਾ, ਉੱਥੇ ਤਕਰੀਬਨ ਬਾਈ ਜਿਹੜੇ ਘਰ ਆ ਗਏ ਡਰੇਨ ਤੇ, ਹਰੇਕ ਘਰ 'ਚ ਇੱਕ ਇੱਕ ਦੋ ਦੋ ਮਰੀਜ਼ ਮਲੇਰੀਏ ਜਾਂ ਪੀਲੀਏ ਦੇ ਹੈਗੇ ਆ ਜੀ।
ਹਾਂਜੀ, ਹੈਗੇ ਜੀ ਮਲੇਰੀਆ ਜਾਂ ਪੀਲੀਏ ਦੀ। ਹਾਂਜੀ, ਡੇਂਗੂ ਦੀ ਵੀ ਸਮੱਸਿਆ ਬਣਦੀ ਹੈ ਪਾਣੀ ਖੜ੍ਹਨ।
ਤੇ ਇਹ ਹਾਂਜੀ, ਗੱਲ ਪਤਾ ਕੀ ਹੈ ਜੀ, ਉਹ ਸਾਰੇ ਆਪਾਂ ਕਹਿ ਦਈਏ ਵੀ ਕਿਰਤੀ ਪਰਿਵਾਰ ਆ, ਤੇ ਉਹਨਾਂ ਕੋਲ ਇੰਨੇ ਸਾਧਨ ਹੈ ਨਹੀਂ ਗੇ ਵੀ ਉਹ ਪੈਸੇ ਖਰਚ ਕਰ ਸਕਣ।
ਹਾਂਜੀ ਹਾਂਜੀ
ਤੋ ਆਪਣੇ ਜਿਵੇਂ ਤੁਸੀਂ ਕਿਹਾ ਵੀ ਸਰਕਾਰ ਨੂੰ ਆਪਣੀ ਬੇਨਤੀ ਆ, ਸਿਹਤ ਮਹਿਕਮੇ ਨੂੰ ਬੇਨਤੀ ਆ ਵੀ ਉੱਥੇ ਘੱਟੋ ਘੱਟ ਕੈਂਪ ਲਾ ਕੇ ਤੇ ਉਹ ਆਪਦਾ ਉਹਨਾਂ ਦਾ ਟਰੀਟਮੈਂਟ ਕਰਨਾ।
ਹਾਂਜੀ, ਕੈਂਪ ਲਾ ਕੇ ਜੋ ਵੀ ਹੈਗਾ ਟਰੀਟਮੈਂਟ ਕੀਤਾ ਜਾਵੇ, ਟੈਸਟ ਵਗੈਰਾ ਹੋਣ, ਪਤਾ ਲੱਗੇ ਜੀ।
ਹਾਂਜੀ ਹਾਂਜੀ
ਕਿਉਂਕਿ ਗਰੀਬ ਬੰਦੇ ਨੇ ਤਾਂ ਉਹੀ ਕਮਾਉਣਾ, ਉਹੀ ਖਾਣਾ ਜੀ।
ਬਿਲਕੁਲ ਜੀ ਬਿਲਕੁਲ।
ਜ਼ਿਮੀਂਦਾਰ ਨੂੰ ਵੀ ਝੋਨਾ ਲਾਇਆ, ਜੇ ਝੋਨੇ ਦਾ ਨੁਕਸਾਨ ਹੁੰਦਾ ਤਾਂ ਵੀ ਦੋਨੇ ਪਾਸੇ ਜਾਂਦਾ, ਹੁਣ ਉਹਦਾ ਪਹਿਲਾਂ ਹੀ ਪ੍ਰਬੰਧ ਕੀਤਾ ਜਾਵੇ।
ਹਾਂ ਬਾਈ, ਮੈਂ ਇੱਕ ਚੀਜ਼ ਦੇਖੀ ਆ, ਜੇ ਪਾਣੀ ਤਾਂ ਅੱਗੇ ਵੀ ਚੜ੍ਹਦਾ ਰਿਹਾ, ਫਸਲਾਂ 'ਚ ਜਾਂਦਾ ਰਿਹਾ, ਚਲੋ ਵਾਪਸ ਮੁੜ ਜਾਂਦਾ ਸੀਗਾ ਕਿਉਂਕਿ ਡਰੇਨ ਉਦੋਂ ਖਾਲੀ ਹੁੰਦੀ ਸੀ।
ਹਾਂਜੀ ਹਾਂਜੀ ਹਾਂਜੀ,
ਹੁਣ ਜਿਹੜਾ ਸਮੱਸਿਆ ਮੇਨ ਇਹ ਆ ਵੀ ਉੱਥੇ ਜਿਹੜੀ ਬੂਟੀ ਹੋਈ ਪਈ ਆ, ਤੇ ਉਹ ਜੇ ਅੱਜ ਪਾਣੀ ਚੜ੍ਹਦਾ ਉਹ ਪਿੰਡ ਨੂੰ ਵੀ ਬੂਟੀ ਆਊਗੀ, ਤੇ ਉਹ ਜਿਹੜੇ ਨਾਲ ਲੱਗਦੀਆਂ ਪੈਲੀਆਂ ਕਿਸੇ ਦੀਆਂ ਵਿਚਾਰੇ ਨੇ ਠੇਕੇ ਤੇ ਲਈਆਂ ਕਿਵੇਂ ਕਿਵੇਂ ਆ, ਉਹ ਉਹਨਾਂ ਦੇ ਵਿੱਚ ਜਾਊਗੀ, ਉਹ ਮੁੜ ਕੇ ਤਾਂ ਜਮਾਂ ਹੀ ਫਸਲ ਮਰੂਗੀ।
ਬਹੁਤ ਜ਼ਿਆਦਾ ਜੀ। ਪਿੰਡ ਨੂੰ ਫਸਲ ਵੀ ਮਰੂ। ਬਾਕੀ ਵੀਰ ਜੀ ਜਿਹੜੀਆਂ ਪੂਲੀਆਂ ਪਾਈਆਂ, ਕਿਉਂਕਿ ਦੋ ਤਿੰਨ ਪੁਲ ਆਪਣੇ ਇਹੋ ਜਿਹੇ ਆ ਜਿੱਥੇ ਪੂਲੀਆਂ ਆਈਆਂ, ਪੂਲੀਆਂ ਵੱਡੀਆਂ ਦੱਬ ਕੇ ਸੜਕ ਉੱਤੋਂ ਦੀ ਬਣਾਤੀ, ਪੁਲ ਕੋਈ ਬਣਿਆ ਨਹੀਂ।
ਹਾਂਜੀ ਜੀ। ਹਾਂਜੀ
ਮੇਨ ਮਾਸੀ ਵਾਲੇ ਪੁਲ ਦਾ ਵੀ ਲਗਭਗ ਕਿੰਨਾ ਟਾਈਮ ਹੋ ਗਿਆ ਕੰਮ ਚੱਲਦੇ ਨੂੰ, ਜਿਹੜੀ 18 ਫੁੱਟੀ ਪ੍ਰਧਾਨ ਮੰਤਰੀ ਯੋਜਨਾ 'ਚ ਆ।
ਜੀ।
ਜੇ ਅੱਜ ਮੀਂਹ ਪੈਂਦਾ ਉਹ ਪੁਲ ਵੀ ਕੰਪਲੀਟ ਨਹੀਂ ਹੁੰਦਾ,
ਉਹ ਮੇਰੇ ਹਿਸਾਬ ਨਾਲ ਤਾਂ ਫਿਰ ਉਹਨੂੰ ਨੁਕਸਾਨ ਫੇਰ ਪਹੁੰਚੂ।
ਨੁਕਸਾਨ ਹੁੰਦਾ ਜੀ। ਦੂਜਾ ਗੁਰਦੁਆਰਾ ਸਾਹਿਬ ਵਾਲਾ ਮਲੋਸੀ ਵਾਲਾ ਵੀ ਉਹ ਆ ਜੀ ਮੇਨ, ਉਹ ਵੀ ਕੰਡਮ ਆ ਜੀ।
ਉਹ ਪੁਲ ਵੀ ਕੰਡਮੀ ਆ।
ਹਾਂ,
ਹਾਂਜੀ ਹਾਂਜੀ
ਆਪਾਂ ਤਾਂ ਮਹਿਕਮੇ ਨੂੰ ਇੱਕੋ ਅਪੀਲ ਕਰਦੇ ਹਾਂ ਜੀ, ਤੁਸੀਂ ਵਧੀਆ ਕੀਤਾ ਵੀ ਜਿਹੜਾ ਮੇਰੇ ਕੋਲੇ ਵੀ ਪਹੁੰਚੇ ਆ, ਧੰਨਵਾਦ ਤੁਹਾਡਾ ਪਹੁੰਚਣ ਤੇ। ਇੱਕੋ ਅਪੀਲ ਕਰਦੇ ਹਾਂ ਮਹਿਕਮੇ ਨੂੰ ਵੀ ਇਹਦੇ ਲਈ ਗੌਰ ਜਲਦੀ ਤੋਂ ਜਲਦੀ ਕੀਤੀ ਜਾਵੇ, ਮਗਰੋਂ ਨੁਕਸਾਨ ਕਰਕੇ ਗੌਰ ਕਰੀ ਦਾ ਕੀ ਫਾਇਦਾ ਜੀ।
ਜੀ। ਹਾਂਜੀ ਹਾਂ ਹਾਂ ਸਰ, ਅੱਛਾ ਜੀ, ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਸੰਦਲੀ ਸੁਪਨੇ ਚੈਨਲ ਤੋਂ ਮਿੰਟੂ ਖੁਰਮੀ ਹਿੰਮਤਪੁਰਾ। ਆਪਣੇ ਨਾ ਡਰੇਨ ਆ ਹਿੰਮਤਪੁਰੇ ਵਾਲੀ, ਉਹਦਾ ਮਸਲਾ ਬਹੁਤ ਵੱਡਾ ਬਣਿਆ ਪਿਆ, ਜਾਣੀ ਕਿ ਉਹਦੇ ਵਿੱਚ ਕਲਾਲੀ ਬੂਟੀ ਵੀ ਆ। ਅਸੀਂ ਸਾਰੇ ਜਿੰਨੇ ਪਿੰਡ ਦੇ ਮੋਹਤਬਰ ਸਿਆਣੇ ਮੁੰਡੇ ਨੌਜਵਾਨ ਆਗੂ ਆ, ਉਹਨਾਂ ਕੋਲੇ ਸਾਡਾ ਜਾਣ ਦਾ ਵਿਚਾਰ ਸੀ ਤੇ ਉਸੇ ਲੜੀ ਦੇ ਤਹਿਤ ਅਸੀਂ ਅੱਜ ਸਾਡੇ ਵੀਰ ਸੰਦੀਪ ਸੋਨੀ ਕੋਲ ਆਏ ਆ ਤੇ ਸੰਦੀਪ ਨਾਲ ਕਰਦੇ ਆ ਇਸ ਵਿਸ਼ੇ ਤੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣੇ ਜਿਵੇਂ ਡਰੇਨ ਆ, ਡਰੇਨ ਦੇ ਉੱਤੇ ਬਸਤੀ ਆ ਗਈ, ਉੱਥੇ ਬਿਮਾਰੀਆਂ ਦਾ ਬੁਰਾ ਹਾਲ ਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਡਾਕਟਰ ਜੀ ਦਾ, ਬਾਈ ਮਿੰਟੂ ਖੁਰਮੀ ਜੀ ਦਾ, ਜਿਹੜੇ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਮੇਰੇ ਕੋਲੇ ਪਹੁੰਚੇ ਹੋ।
ਜੀ।
ਮਸਲੇ ਤੇ ਤੁਸੀਂ ਡਰੇਨ ਦੇ ਤੇ ਗੱਲ ਕਰਨ ਆਏ ਹੋ, ਬਹੁਤ ਗੰਭੀਰ ਮਸਲਾ ਹੈ।
ਹਾਂਜੀ।
ਪਿਛਲੀਆਂ ਟਾਈਮਾਂ ਦੇ ਵਿੱਚ ਸਰਕਾਰਾਂ ਵੱਲੋਂ ਸਫਾਈ ਕੀਤੀ ਜਾਂਦੀ ਸੀ ਬਰਸਾਤਾਂ ਦੀ ਰੁੱਤ ਦੇ ਵਿੱਚ।
ਹੂੰ।
ਐਤਕੀਂ ਬਰਸਾਤ ਦੀ ਰੁੱਤ ਦੇ ਲੇਟ ਵੀ ਹੋ ਗਈ ਹੈ ਬਰਸਾਤ, ਜੇ ਕਿਤੇ ਬਰਸਾਤ ਪਹਿਲਾਂ ਹੋਣ ਲੱਗ ਜਾਂਦੀ ਤਾਂ ਬਹੁਤ ਮੁਸ਼ਕਲ ਹੋਣੀ ਸੀ, ਕਿਉਂਕਿ ਜੋ ਡਰੇਨ ਉਧਰੋਂ ਰਾਮਗੜ੍ਹ ਸਾਈਡ ਤੋਂ ਵੀ ਪਾਣੀ ਆ ਰਿਹਾ, ਡਰੇਨ ਦੇ ਵਿੱਚ ਗੰਦੀ ਬੂਟੀ ਬਹੁਤ ਹੋ ਚੁੱਕੀ ਹੈ।
ਹਾਂਜੀ। ਹਾਂ ਹਾਂ। ਹੂੰ। ਜੀ।
ਬੂਟੀ ਦਾ ਕਾਰਨ ਇਹ ਹੈ ਵੀ ਉਹਦੇ ਨਾਲ ਜਿਹੜੀਆਂ ਬਸਤੀਆਂ ਉੱਤੇ ਨੇ ਡਰੇਨ ਦੇ, ਉਹਨਾਂ ਦੇ ਬੱਚਿਆਂ ਨੂੰ ਵੀ ਭਿਆਨਕ ਬਿਮਾਰੀਆਂ ਦਾ ਖਤਰਾ ਵੀ ਹੈ, ਬਿਮਾਰੀਆਂ ਹੈ ਵੀ, ਮਲੇਰੀਆ ਵਗੈਰਾ ਸਾਰਾ ਕੁਝ ਸਿਸਟਮ ਇਦਾਂ ਹੀ ਹੈ ਤਕਰੀਬਨ ਹੈ, ਚਾਰ ਚਾਰ ਜੀ ਪਏ ਨੇ।
ਹਾਂ ਹਾਂ ਹਾਂ, ਤਕਰੀਬਨ ਹਰੇਕ ਘਰ 'ਚ ਦੋ ਦੋ ਚਾਰ ਚਾਰ ਜੀਅ ਪਏ।
ਉਹਦੇ ਨਾਲ ਉਹ ਬਹੁਤ ਮੰਨ ਕੇ ਚੱਲੋ ਜੇ ਬਰਸਾਤ ਹੁੰਦੀ ਆ ਤਾਂ ਉਹ ਜੋ ਡਰੇਨ ਦੀ ਬੂਟੀ ਆ ਉਹਦੇ ਨਾਲ ਪਿੰਡ ਦਾ ਵੀ ਨੁਕਸਾਨ ਹੋਣਾ, ਪਿੰਡ 'ਚ ਵੀ ਪਾਣੀ ਵੜੂਗਾ।
ਹੂੰ। ਹਾਂ।
ਜੋ ਨਾਲ ਦੀਆਂ ਫਸਲਾਂ ਨੇ ਡਰੇਨ ਦੇ, ਉਹ ਤਕਰੀਬਨ ਸਾਰੀਆਂ ਖਤਮ ਹੋ ਜਾਣੀਆਂ।
ਜੀ।
ਜੋ ਬੂਟੀ ਹੈਗੀ ਉਹ ਜ਼ਮੀਨਾਂ ਦੇ ਵਿੱਚ ਉੱਪਰ ਚੜ੍ਹ ਜਾਣੀ ਆ, ਬਹੁਤ ਜ਼ਿਆਦਾ ਬੰਦ ਹੈਗੀ ਉਹ।
ਹੂੰ। ਹੂੰ। ਹਾਂਜੀ।
ਤੇ ਉਸ ਦੇ ਨਾਲ ਦੋ ਤਿੰਨ ਆਪਣੇ ਪੁਲ ਵੀ ਨੇ, ਜਿਵੇਂ ਆਪਣੇ ਭਾਗੀ ਕੀ ਸੜਕ ਤੇ ਮਲੋਸੀ ਗੁਰੂ ਘਰ ਵਾਲਾ ਪੁਲ ਹੈਗਾ, ਜੇ ਉਹ ਬੂਟੀ ਇਸੇ ਤਰ੍ਹਾਂ ਹੀ ਰਹਿੰਦੀ ਆ ਉਹ ਪੁਲ ਵੀ ਨਹੀਂ ਰਹਿਣਾ, ਪੁਲ ਟੁੱਟ ਜਾਣਾ, ਕਿਉਂਕਿ ਉਹਦੇ ਵਿੱਚ ਪੁਲੀਆਂ ਨੱਪੀਆਂ ਹੋਈਆਂ।
ਹਾਂਜੀ। ਹਾਂਜੀ। ਹਾਂਜੀ।
ਆਪਣੀ ਸਰਕਾਰ ਨੂੰ ਬੇਨਤੀ ਹੈ ਵੀ ਪਹਿਲਾਂ ਦੀ ਤਰ੍ਹਾਂ ਵੀ 2-4 ਦਿਨ ਦੇ ਵਿੱਚ ਜੋ ਵੀ ਟੈਂਡਰ ਵਗੈਰਾ ਕਰਕੇ ਉਹਦੀ ਡਰੇਨ ਦੀ ਸਫਾਈ ਕੀਤੀ ਜਾਵੇ, ਨਹੀਂ ਤਾਂ ਬਸਤੀਆਂ ਦਾ ਹੀ ਬੁਰਾ ਹਾਲ ਹੋਣਾ ਬਿਮਾਰੀਆਂ ਦੇ ਨਾਲ। ਤੇ ਜੇ ਬਰਸਾਤ ਜ਼ਿਆਦਾ ਹੋ ਗਈ, ਜ਼ਮੀਨਾਂ ਦਾ ਵੀ ਨੁਕਸਾਨ ਹੈ ਤੇ ਪਿੰਡ ਦੇ ਵਿੱਚ ਵੀ ਪਾਣੀ ਵੜੂਗਾ।
ਹਾਂ।
ਇਹਨਾਂ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ, ਅਪੀਲ ਹੈ ਵੀ ਜਲਦੀ ਤੋਂ ਜਲਦੀ ਡਰੇਨ ਦੀ ਸਫਾਈ ਕਰੇ। ਜਿਸ ਤਰ੍ਹਾਂ ਮੋਗੇ ਜ਼ਿਲ੍ਹੇ ਦੇ ਵਿੱਚ ਹੋਰ 2-4 ਡਰੇਨਾਂ ਦੀ ਸਫਾਈ ਕਰਾਈ ਹੈ, ਇਸ ਤਰ੍ਹਾਂ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਡਰੇਨ ਦੀ ਸਫਾਈ ਕਰਾਈ ਜਾਵੇ ਤਾਂ ਕਿ ਬਰਸਾਤਾਂ ਦੇ ਵਿੱਚ ਦਿੱਕਤ ਨਾ ਆਵੇ ਨਾਲ ਲੱਗਦੇ ਪਿੰਡਾਂ ਨੂੰ, ਕਿਉਂਕਿ ਉੱਪਰ ਬਸਤੀਆਂ ਬੈਠੀਆਂ ਬੱਚੇ ਨੇ, ਬਸਤੀ 'ਚ ਪਾਣੀ ਜ਼ਿਆਦਾ ਆ ਜਾਂਦਾ ਕਈ ਵਾਰੀ, ਜਦੋਂ ਡਰੇਨ ਓਵਰਫਲੋ ਹੋ ਜਾਂਦੀ ਆ, ਜ਼ਮੀਨਾਂ ਦੇ ਵਿੱਚ ਪਹਿਲਾਂ ਹੀ ਪਾਣੀ ਵੜ ਜਾਂਦਾ, ਜੇ ਬੂਟੀ ਨਾ ਹੋਵੇ ਤਾਂ ਵੀ ਪਾਣੀ ਵੜ ਜਾਂਦਾ।
ਜੀ।
ਤੇ ਜੇ ਬੂਟੀ ਤਾਂ ਹੁਣ ਬਹੁਤ ਜ਼ਿਆਦਾ ਹੋਈ ਪਈ ਹੈ, ਆਪਣੇ ਪੁਲ ਤੋਂ ਲੈ ਕੇ ਮੰਨ ਲਿਆ ਵੱਡੇ ਰੋਡ ਤੋਂ ਲੈ ਕੇ ਭਾਗੀ ਕੇ ਕ੍ਰੋਸ ਕਰਕੇ ਬਹੁਤ ਜ਼ਿਆਦਾ ਬੂਟੀ ਆ। ਪ੍ਰਸ਼ਾਸਨ ਨੂੰ ਬੇਨਤੀ ਆ ਹੱਥ ਬੰਨ੍ਹ ਕੇ ਵੀ ਜਿੰਨਾ ਵੀ ਜਲਦੀ ਹੋ ਸਕਦਾ ਡਰੇਨ ਦੀ ਸਫਾਈ ਕਰਾਈ ਜਾਵੇ। ਪਹਿਲਾਂ ਦੀ ਤਰ੍ਹਾਂ ਪਿਛਲੇ ਸਾਲ ਸਫਾਈ ਹੋਈ ਸੀ, ਏਕਤੀ ਸਫਾਈ ਨਹੀਂ ਹੋਈ, ਕੁਛ ਧਿਆਨ 'ਚ ਨਹੀਂ ਹੋਣਾ ਪ੍ਰਸ਼ਾਸਨ ਦੇ ਜਾਂ ਧਿਆਨ 'ਚ ਲਿਆਂਦਾ ਨਹੀਂ ਗਿਆ। ਤੇ ਹੱਥ ਬੰਨ੍ਹ ਕੇ ਬੇਨਤੀ ਆਗੂਆਂ ਨੂੰ ਬੇਨਤੀ ਹੈ ਵੀ ਆਪ ਮੂਹਰੇ ਲੱਗ ਕੇ ਬੇਨਤੀ ਕਰਕੇ, ਮੈਂ MLA Manjeet Singh ਨੂੰ ਵੀ ਬੇਨਤੀ ਕਰਦਾ ਵੀ ਉਹਨਾਂ ਦਾ ਹਲਕਾ ਗਾ, ਵੀ ਧਿਆਨ ਦੇ ਕੇ ਉਹ ਕੰਮ ਪਹਿਲ ਦੇ ਆਧਾਰ ਤੇ ਕਰਾਉਣ ਤਾਂ ਕਿ ਜੋ ਨੁਕਸਾਨ ਹੋਣ ਤੋਂ ਬਚ ਸਕੇ।
ਹਾਂਜੀ, ਹੁਣ ਅਸੀਂ ਇੱਕ ਗੱਲ ਹੋਰ ਸਾਂਝੀ ਕਰਨੀ ਚਾਹੁੰਦੇ ਹਾਂ ਵੀ ਇਹ ਡਰੇਨ ਸਾਡੇ ਇਕੱਲੇ ਪਿੰਡ ਦੀ ਤਾਂ ਹੈ ਨਹੀਂ, ਇਹ ਰਾਏਕੋਟ ਤੋਂ ਚੱਲ ਕੇ ਚੰਦਭਾਨ ਤੱਕ ਜਾਂਦੀ ਆ। ਤੇ ਮੇਰੇ ਹਿਸਾਬ ਨਾਲ ਵੀ ਜਿਹੜੇ ਹਿਸਾਬ ਨਾਲ ਇੱਥੇ ਬੂਟੀ ਹੋਈ ਹੈ, ਇਸ ਹਿਸਾਬ ਨਾਲ ਹੀ ਅੱਗੇ ਬੁਰਾ ਹਾਲ ਹੀ ਹੋਣਾ। ਤੇ ਅਸੀਂ ਚਾਹੁੰਦੇ ਹਾਂ ਵੀ ਭਗਵੰਤ ਮਾਨ ਦੀ ਸਰਕਾਰ ਨੂੰ ਇਹ ਬੇਨਤੀ ਹੈ ਵੀ ਸਾਡੀ ਇਸ ਮਸਲੇ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਸਾਡਾ ਇਕੱਲੇ ਹਿੰਮਤਪੁਰੇ ਪਿੰਡ ਦਾ ਨਹੀਂ, ਉਦੋਂ ਬਾਅਦ 'ਚ ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਜਾ ਕੇ ਮਾਰ ਕਰੂਗੀ ਤੇ ਕਿੱਥੋਂ ਕਿੱਥੋਂ ਤੱਕ ਬਿਮਾਰੀਆਂ ਫੈਲੀ ਜਾਂਦੀਆਂ। ਬਸ ਅਸੀਂ ਇੰਨਾ ਹੀ ਕਹਿਣਾ ਚਾਹੁੰਦੇ ਹਾਂ। ਧੰਨਵਾਦ।
ਵਾਹਿਗੁਰੂ।
ਆਪਣੇ ਹਿੰਮਤਪੁਰਾ ਜਿਹੜੀ ਡਰੇਨ ਆ ਉਹਦੇ ਹਾਲਤ ਬਹੁਤ ਮੰਦੇ ਹੋਏ ਪਏ ਆ। ਇੱਕ ਪਾਸੇ ਬੂਟੀ ਆ ਤੇ ਇੱਕ ਪਾਸੇ ਉੱਥੇ ਬਸੋਂ ਵੀ ਬਹੁਤ ਆ। ਉਹਦੇ ਸੰਬੰਧ 'ਚ ਆਪਾਂ ਬਾਈ ਦਲਜੀਤ ਜੀ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰਦਾ ਜੀ ਸੰਦਲੀ ਪਹਿਰੇ ਦਾ ਜੋ ਪ੍ਰਮੋਟ ਕਰ ਰਹੇ ਹੋ ਤੁਸੀਂ, ਬਹੁਤ ਹੀ ਵਧੀਆ ਉਪਰਾਲਾ ਤੁਹਾਡਾ ਇਹ। ਸਾਡੇ ਡਾਕਟਰ ਸਾਹਿਬ ਨੇ ਮਿੰਟੂ ਖੁਰਮੀ ਜੀ, ਧੰਨਵਾਦ ਕਰਦਾ ਤੁਹਾਡਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਜੀ। ਬਾਕੀ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਜੀ, ਬਹੁਤ ਵਧੀਆ ਗੱਲ ਆ, ਮੁੱਦਾ ਇੱਕ ਤੁਸੀਂ ਉਠਾਇਆ ਜਿਹੜਾ ਇਹ ਜੋ ਡਰੇਨ ਆਪਣੀ ਹਿੰਮਤਪੁਰੇ ਵਾਲੀ, ਹੈ ਨਾ ਜੀ, ਵੇਖਦੇ ਹਾਂ ਆਪਾਂ ਰੋਜ਼ ਹੀ ਵੇਖਦੇ ਹਾਂ, ਹੈ ਨਾ, ਉਹਦਾ ਇੰਨਾ ਹਾਲਾਤ ਮਾੜੇ ਹੋਏ ਪਏ ਨੇ, ਉਹਦੇ ਵਿੱਚ ਜੋ ਬੇਲ ਹੈਗੀ ਉਹ ਬਹੁਤ ਜ਼ਿਆਦਾ ਉੱਪਰ ਤੱਕ ਆ ਗਈ ਜੀ।
ਹਾਂਜੀ, ਹਾਂਜੀ ਹਾਂ, ਜੀ।
ਜਿਹੜਾ ਪਾਣੀ ਦਾ ਹੁਣ ਆ ਰਿਹਾ, ਕੋਈ ਬਾਰਿਸ਼ ਪੈ ਰਹੀ ਆ ਜਾਂ ਪਊਗੀ, ਉਹ ਜੇ ਪੈਂਦੀ ਆ ਤਾਂ ਉਹਨੂੰ ਨਿਕਲਣ ਦਾ ਪਾਣੀ ਸਾਧਨ ਕਿਸੇ ਪਾਸੇ ਨਹੀਂ, ਉਹ ਜਾਂ ਖੇਤਾਂ 'ਚ ਵੜੂਗਾ ਤੇ ਜਾਂ ਫਿਰ ਜਿਹੜੀ ਹਾਂ ਪਿੰਡ 'ਚ ਆਊਗਾ, ਜਾਂ ਜਿਹਦੇ ਬਸਤੀਆਂ ਬਣੀਆਂ ਹੋਈਆਂ ਤਿੰਨ, ਉਹਨਾਂ ਦੇ ਘਰਾਂ 'ਚ ਵੜੂਗਾ।
ਜਾਂ ਪਿੰਡ ਚ ਆਊ। ਹਾਂਜੀ ਹਾਂ ਹਾਂ,
ਕਿਉਂਕਿ ਇੱਕੋ ਇੱਕ ਚੀਜ਼ ਹੁੰਦੀ ਆ ਨਿਕਾਸ ਪਾਣੀ ਦਾ ਵੀ ਡਰੇਨ ਹੈਗੀ ਆ, ਚਲੋ ਕੱਢ ਲੂ ਪਾਣੀ, ਪਰ ਉਹ ਡਰੇਨ ਦਾ ਖਤਰਾ ਇਹ ਹੋਇਆ ਪਿਆ ਵੀ ਉਹ ਪਿੰਡ 'ਚ ਵੜਨ ਨੂੰ ਤਿਆਰ ਹੋਈ ਪਈ ਹੈ ਜੀ, ਇੰਨੇ ਹਾਲਾਤ ਮਾੜੇ ਹੋਏ ਨੇ।
ਹਾਂਜੀ ਹਾਂਜੀ। ਹੂੰ ਹੂੰ।
ਪਰ ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਕਵਾਂਗੇ ਵੀ ਉਹਦੀ ਜਿਹੜੀ ਸਫਾਈ ਕਰਨੀ ਚਾਹੀਦੀ ਹੈਗੀ, ਕਿਉਂਕਿ ਹੁਣ ਆਪਾਂ ਵੇਖਿਆ ਜਾਂਦੇ ਹਾਂ ਅਸੀਂ ਜੋ ਬਸਤੀਆਂ ਦੇ ਵਿੱਚ ਮਰੀਜ਼ ਹੈਗੇ, ਮੱਛਰ ਨਾਲ ਇੰਨਾ ਬੁਰਾ ਹਾਲ ਹੋਇਆ ਪਿਆ ਹੈਗਾ, ਕਾਫੀ ਮਰੀਜ਼ ਬਣੇ ਪਏ ਨੇ, ਕਾਲਾ ਪੀਲੀਏ ਬਣਨ ਵਾਲੀ ਸ਼ਿਕਾਇਤਾਂ ਹੋਈਆਂ ਪਈਆਂ ਨੇ, ਹਨਾ, ਮਾੜੀ ਹਾਲਤ ਹੋਈ ਪਈ ਹੈ ਜੀ।
ਹਾਂ ਹਾਂ ਹਾਂਜੀ। ਗੱਲ ਇਹ ਵੀ ਨਾ ਬਾਈ ਵੀ ਇਲਾਜ ਬਹੁਤ ਮਹਿੰਗਾ ਹੈਗਾ, ਹੁਣ ਉਹ ਕਰਨ ਵੀ ਕੀ, ਇੱਕ ਗਰੀਬ ਮਜ਼ਦੂਰ ਹੈਗਾ ਵਿਚਾਰੇ, ਹਨਾ।
ਬਹੁਤ ਮਹਿੰਗਾ ਜੀ ਇਲਾਜ, ਨਹੀਂ ਕਰਾ ਸਕਦੇ ਇਲਾਜ।
ਉਹ ਤਾਂ ਆਪਾਂ ਤਾਂ ਬੁਖਾਰ ਦੀ ਦਵਾਈ ਨਹੀਂ ਲੈ ਸਕਦੇ, ਉਹ ਤਾਂ ਫਿਰ ਵੀ ਮਲੇਰੀਆ, ਕਾਲਾ ਪੀਲੀਆ, ਵੱਡੇ ਪੱਧਰ ਤੇ ਵੱਡੀਆਂ ਬਿਮਾਰੀਆਂ।
ਬਿਲਕੁਲ, ਹਾਂ, ਵੱਡੀਆਂ ਬਿਮਾਰੀਆਂ ਬਣੀਆਂ ਪਈਆਂ ਨੇ, ਪਰ ਉਹਨੂੰ ਕੋਈ ਛੇੜ ਨਹੀਂ ਰਿਹਾ ਹੈਗਾ, ਨਾ ਕੋਈ ਸਰਕਾਰ ਦੇਖ ਰਹੀ ਹੈਗੀ, ਹਨਾ, ਵੀ ਆਉਣ ਵਾਲਾ ਸਮਾਂ ਕੀ ਬਣੂਗਾ ਉਹਦਾ।
ਹਾਂਜੀ ਹਾਂਜੀ
ਜੇ ਬਾਰਿਸ਼ ਹੁੰਦੀ ਆ ਤਾਂ ਉਹਦਾ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ।
ਜੀ ਜੀ।
ਇਹਦਾ ਜ਼ਰੂਰ ਇਹਦਾ ਕੋਈ ਹੱਲ ਕੱਢਣਾ ਚਾਹੀਦਾ ਪ੍ਰਸ਼ਾਸਨ ਨੂੰ। ਅਸੀਂ ਤਾਂ ਰਿਕੁਐਸਟ ਕਰਦੇ ਹਾਂ ਵੀ ਕਰਨਾ ਚਾਹੀਦਾ, ਪਹਿਲਾਂ ਹੀ ਕਰਨਾ ਚਾਹੀਦਾ ਸੀਗਾ, ਕਿਉਂਕਿ ਮਰੀਜ਼ ਬਹੁਤ ਬਣ ਰਹੇ ਨੇ ਉੱਥੇ, ਬਿਮਾਰੀਆਂ ਫੈਲ ਰਹੀਆਂ ਉੱਥੇ, ਜੋ ਬਸਤੀਆਂ ਸਾਡੀਆਂ ਛੋਟੇ ਛੋਟੇ ਜਵਾਕ ਨੇ ਉੱਥੇ, ਹਨਾ ਜੀ, ਤੇ ਉਹਨਾਂ ਨੂੰ ਕਿਸੇ ਨੂੰ ਬੁਖਾਰ ਚੜ੍ਹਿਆ ਪਿਆ ਹੈਗਾ, ਇੱਕ ਗਰਮੀ ਜ਼ਿਆਦਾ ਹੋਈ ਪਈ ਹੈ, ਕੁਛ ਬਿਮਾਰੀਆਂ ਇਹਦਾ ਕਾਰਨ ਬਣੀਆਂ ਪਈਆਂ।
ਹਾਂਜੀ ਹਾਂਜੀ। ਇੱਕ ਹਵਾ ਜਿਹੜੀ ਉਹ ਬਾਈ ਉਹ ਨਿੱਕੇ ਨਿੱਕੇ ਘਰ ਉਹਨਾਂ ਦੇ ਵਿੱਚ ਆਉਂਦੀ ਆ, ਤੇ ਉਹ ਫਿਰ ਤੁਹਾਨੂੰ ਵੀ ਪਤਾ ਉਹਦਾ ਪੀਣ ਵਾਲਾ ਪਾਣੀ ਵੀ ਉਹਨਾਂ ਦਾ, ਅਸੀਂ ਕੱਲ੍ਹ ਜਿਹੜਾ ਸਰਵੇ ਕਰਕੇ ਉਹਦੇ ਵਿੱਚ ਇਹ ਦੇਖਿਆ ਵੀ ਜਿਹੜਾ ਉਹਨਾਂ ਦਾ ਪੀਣ ਵਾਲੀਆਂ ਮੋਟਰਾਂ ਲੱਗੀਆਂ ਹੋਈਆਂ, ਉਹਦੇ ਵਿੱਚ ਵੀ ਜਿਹੜਾ ਡਰੇਨ ਦਾ ਪਾਣੀ ਮਿਕਸ ਹੋ ਕੇ ਆਉਂਦਾ ਤੇ ਉਹ ਉਹਦੇ ਨਾਲ ਕਾਲਾ ਪੀਲੀਆ ਹੁੰਦਾ।
ਬਿਲਕੁਲ ਜੀ, ਬੰਦੀ ਹੁੰਦੀ, ਕੋਈ ਸ਼ੱਕ ਨਹੀਂ ਹੈਗਾ। ਹੂੰ ਹੂੰ ਦੇਖੋ, ਉਹਦੇ 'ਚ ਇਉਂ ਹੁੰਦਾ ਜੀ, ਜੇ ਆਪਾਂ ਗਰਾਊਂਡ ਲੈਵਲ ਤੇ ਗੱਲ ਕਰੀਏ, ਜਿਹੜੇ ਤਕੜੇ ਬੰਦੇ ਨੇ ਲਾ ਲਓ, ਹਨਾ, ਉਹ ਤਾਂ ਹੁਣ ਕਿਸੇ ਨੇ ਬੋਰ ਘਰੇ ਕਰਾਇਆ ਹੈਗਾ 500 ਫੁੱਟ ਵਾਲਾ, 550 ਵਾਲਾ ਕਰਾ ਲਿਆ, ਹਨਾ, ਤੇ ਜਿਹੜੇ ਗਰੀਬ ਬੰਦੇ ਨੇ, ਹਨਾ, ਆਮ ਆਪਣੇ ਗਰਾਊਂਡ ਲੈਵਲ ਦੇ ਬੰਦੇ ਨੇ, ਉਹ ਤਾਂ ਹੁਣ ਐਡੇ ਪੈਸੇ ਲਾ ਨਹੀਂ ਸਕਦੇ।
ਹਾਂਜੀ ਜੀ।
ਉਹਨਾਂ ਦਾ ਤਾਂ ਉਹੀ 100 180 ਵਾਲਾ ਪਾਣੀ ਉਹ ਜਿਹੜਾ ਕਿ ਉਹ ਡਰੇਨ ਦੇ ਨਾਲ ਮਿਲਿਆ ਹੋਇਆ ਨੇ, ਉਹ ਤਾਂ ਜਨੀ ਬਿਮਾਰੀ ਹੈ ਜੀ,
ਹੂੰ ਹੂੰ। ਉਹ ਤਾਂ 500 ਵਾਲੇ 'ਚ ਵੀ ਜਿਹੜਾ ਉਹ ਪਾਣੀ ਉਹ ਤਾਂ 500 ਵਾਲੇ ਦੇ ਵਿੱਚ ਵੀ ਜਾਂਦਾ ਹੋਊ।
ਵਿੱਚ ਵੀ ਜਾਊਗਾ ਜੀ, ਬਿਲਕੁਲ ਹੌਲੀ ਹੌਲੀ ਇੱਦਾਂ ਹੀ ਤਰ੍ਹਾਂ ਜਾਣਾ, ਕਿਉਂਕਿ ਇਹਦੇ 'ਚ ਤਾਂ ਕੋਈ ਕਿੰਨਾ ਚਿਰ ਹੋ ਗਿਆ, ਮੇਰੇ ਹਿਸਾਬ ਨਾਲ ਤਾਂ ਬਹੁਤ ਸਾਲ ਹੋ ਗਏ, ਸਫਾਈ ਨਹੀਂ ਹੋਈ ਜੀ।
ਨਹੀਂ, ਇੱਕ ਵਾਰੀ ਇਹ ਹੋਈ ਤਾਂ ਸੀਗੀ, ਪਰ ਉਹ ਤੋਂ ਬਾਅਦ ਚ ਇਹਨਾਂ ਨੇ ਕੋਈ ਉੱਤਾ ਨਹੀਂ ਚੱਕਿਆ ਉਹ ਤੋਂ ਬਾਅਦ।
ਉੱਤਾ ਨਹੀਂ ਚੱਕਿਆ, ਬਹੁਤ ਵਾਰੀ ਕਿਹਾ ਵੀ ਹੈਗਾ, ਪ੍ਰਸ਼ਾਸਨ ਨੂੰ ਵੀ ਕਿਹਾ ਹੈਗਾ, ਪਰ ਨਹੀਂ ਉੱਤਾ ਚੱਕਿਆ। ਫਿਰ ਤੁਸੀਂ ਇਹ ਦੇਖੋ ਜੀ, ਉੱਥੇ ਪੁਲ ਨੇ ਤਿੰਨ ਜਿਹੜੇ ਬਣੇ ਹੋਏ ਨੇ, ਉਹ ਪੁਲ ਘੁੰਨੇ ਆ, ਜਿਹੜਾ ਐਕਸੀਡੈਂਟ ਦਾ ਜਾਂ ਉੱਥੋਂ ਰਾਤ ਨੂੰ ਲੰਘਦਾ ਕੋਈ ਬੱਚਾ ਜਿਹਨੂੰ ਨਹੀਂ ਪਤਾ ਹੈਗਾ, ਉਹ ਕਦੋਂ ਵੀ ਡਿੱਗ ਸਕਦਾ ਜੀ ਉੱਥੇ।
ਜੀ। ਹਾਂ। ਹੂੰ। ਹਾਂ, ਇਹ ਤਾਂ ਗੱਲ ਹੈਗੀ ਆ।
ਉਹਦੀ ਸਪੋਰਟ ਕੋਈ ਨਹੀਂ ਹੈ ਕਿਸੇ ਪਾਸੇ ਵੀ।
ਤੁਹਾਨੂੰ ਯਾਦ ਹੋਣਾ ਬਾਈ ਜੀ, ਅੱਜ ਤੋਂ 6 ਕੇ 7 ਸਾਲ ਪਹਿਲਾਂ ਭਾਗੀ ਕੇ ਪਿੰਡ ਇਸੇ ਗੰਦੇ ਪਾਣੀ ਨਾਲ ਸਾਰੇ ਪਿੰਡ 'ਚ ਪੀਲੀਆ ਫੈਲਿਆ ਸੀ।
ਬਿਲਕੁਲ ਕਾਲਾ ਪੀਲ ਗਿਆ ਜੀ, ਇਹੀ ਡਰੇਨ ਲੰਘਦੀ ਹੈ ਜੀ ਉੱਥੋਂ ਦੀ।
ਇਹੀ ਕਿਉਂਕਿ ਆਪਾਂ ਤਾਂ ਹਜੇ ਥੋੜ੍ਹਾ ਜਿਹਾ ਫੇਰ ਵੀ ਪਿੰਡ ਜਿਹੜਾ ਹਿੰਮਤਪੁਰ ਇਹ ਤਾਂ ਥੋੜ੍ਹਾ ਦੂਰ ਪੈ ਜਾਂਦਾ, ਪਰ ਜਿਹੜਾ ਭਾਗੀ ਕੇ ਉਹ ਤਾਂ ਜਮਾਂ ਹੀ ਵਿੱਚ ਦੀ ਲੰਘ ਗਿਆ।
ਹਾਂਜੀ, ਹਾਂ, ਉਹ ਤਾਂ ਵਿੱਚ ਦੀ ਲੰਘਦੀ ਹੈ ਜੀ ਡਰੇਨ ਦਾ। ਉਦੋਂ ਵੀ ਬਹੁਤ ਕੁਛ ਹੋਇਆ ਜੀ, ਬਹੁਤ ਪ੍ਰਸ਼ਾਸਨ ਨੂੰ ਕਿਹਾ ਸੀ, ਉਦੋਂ ਵੀ ਕਿਸੇ ਨੇ ਸੁਣੀ ਨਹੀਂ, ਪਰ ਹੁਣ ਤਾਂ ਆਪਾਂ ਨੂੰ ਸੁਣਨੀ ਚਾਹੀਦੀ ਹੈ ਜੀ। ਕਹਿਣਾ ਇਹੀ ਫਰਜ਼ ਬਣਦਾ ਆਪਣਾ ਵੀ ਇਸ ਚੀਜ਼ ਨੂੰ ਜਿਹੜੀ ਉਹ ਬੇਲ ਆ ਗਈ ਉਹਨੂੰ ਬਾਹਰ ਕੱਢਿਆ ਜਾਵੇ।
ਸਫਾਈ।
ਅੱਛਾ, ਤੁਸੀਂ ਹੋਰ ਦੇਖੋ ਜੀ, ਤੁਸੀਂ ਹੋਰ ਨਹੀਂ ਚੈੱਕ ਕਰਿਆ, ਮੈਂ ਕੱਲ੍ਹ ਦੇਖਿਆ ਹੈਗਾ, ਉਹਦੇ ਵਿੱਚ ਦਰਖਤ ਇੰਨੇ ਡਿੱਗੇ ਪਏ ਨੇ, ਜਦੋਂ ਆਪਾਂ ਡਰੇਨ ਵਾਲੇ ਪਾਸੇ ਜੰਗਲਾਤ ਮਹਿਕਮੇ ਦਾ ਜੇ ਕੋਈ ਮਾੜਾ ਜਿਹਾ ਕੋਈ ਖੇਤ 'ਚ ਕੋਈ ਦਰਖਤ ਵੱਢਦਾ, ਉੱਧਰ ਤਾਂ ਆ ਜਾਂਦੇ ਆ ਭੱਜ ਕੇ।
ਹਾਂਜੀ ਹਾਂਜੀ। ਜੀ ਜੀ।
ਠੀਕ ਹੈ ਜੀ।
ਜੀ।
ਪਰ ਉਹਨੂੰ ਕਿਉਂ ਨਹੀਂ ਦੇਖ ਰਹੇ? ਉੱਥੇ ਵੱਡੀਆਂ ਵੱਡੀਆਂ ਕਿੱਕਰਾਂ, ਜੋ ਵੱਡੇ ਵੱਡੇ ਦਰਖਤ ਉਹਦੇ ਵਿੱਚ ਡਿੱਗੇ ਪਏ ਨੇ।
ਹਾਂਜੀ, ਇਹ ਗੱਲ ਤੁਹਾਡੀ ਬਿਲਕੁਲ ਮੰਨਣ ਵਾਲੀ ਆ। ਜੇ ਉੱਥੋਂ ਕੋਈ ਗਰੀਬ ਮੋੜੀ ਵੀ ਵੱਢ ਲੈਂਦਾ ਨਾ, ਤੇ ਉਹਨੂੰ ਉਹਦੇ ਘਰੇ ਤੱਕ ਜਾਂਦੇ ਵੀ ਤੂੰ ਲੈ ਕੇ ਕਿਵੇਂ ਆਇਆ, ਤੇ ਉਧਰੋਂ ਸਾਰਾ ਕੁਝ ਬੇਕਾਰ ਹੋ ਜਾਂਦਾ, ਉਹਨੂੰ ਕੋਈ ਨਹੀਂ ਪੁੱਛਦਾ।
ਹਾਂ, ਉਹ ਬਿਲਕੁਲ ਉਹਦੇ ਘਰ ਤੱਕ ਜਾਂਦੇ ਆ ਜੀ। ਹਾਂ ਵੀ ਜਦੋਂ ਬਿਲਕੁਲ,
ਉਹ ਉਹਨਾਂ ਦੀ ਬਾਜ ਅੱਖਾਂ 'ਚ ਰਹਿੰਦੀ ਵੀ ਇਹਨੂੰ ਚੱਕੇ ਤਾਂ ਸਹੀ ਕੋਈ, ਵੀ ਅਸੀਂ ਉਹਨੂੰ ਫੜੀਏ।
ਹਾਂ, ਇਹਨੂੰ ਚੱਕੇ ਕੋਈ ਤੇ ਫਿਰ ਤੋਂ ਪੈਸੇ ਲੱਗੇ ਆਪਾਂ।
ਹਾਂ,
ਇਹ ਹਾਲਾਤ ਬਣੇ ਪਏ ਨੇ ਆਪਣੇ ਪੰਜਾਬ ਦੇ ਜੀ, ਕੀ ਕਰਿਆ ਜਾਵੇ?
ਬੇਲਗਾਮ ਅਫਸਰਸ਼ਾਹੀ ਹੋਈ ਪਈ ਆ। ਗਾਹਾਂ ਜਿਹੜੇ ਨਿੱਕੇ ਆ ਉਦੋਂ ਛੋਟੇ ਪੱਧਰ ਤੇ, ਉਹ ਦੋਨਾਂ ਦਾ ਹਾਲ ਉਦੋਂ ਮੰਦਾ ਹੋਇਆ ਪਿਆ।
ਹਾਂਜੀ ਹਾਂਜੀ, ਬਿਲਕੁਲ ਜੀ। ਦੇਖੋ ਜੀ, ਇਹ ਹੁਣ ਗਰਾਊਂਡ ਲੈਵਲ ਤੋਂ ਬੰਦਿਆਂ ਨੂੰ ਦੱਸਣਾ ਚਾਹੀਦਾ ਪ੍ਰਸ਼ਾਸਨ ਨੂੰ ਵੀ ਉਹ ਜੀ ਉੱਥੇ ਕਿੱਕਰਾਂ ਡਿੱਗੇ ਪਏ ਆ, ਆਪਾਂ ਚੱਕਣੀਆਂ ਉੱਥੇ, ਉਹਨਾਂ ਨੂੰ ਕੋਈ ਹੱਲ ਕਰੀਏ। ਇਹ ਜਿਹੜੇ ਛੋਟੇ ਮੁਲਾਜ਼ਮ ਦੱਸਦੇ ਨਹੀਂਗਾ, ਜੇ ਦੱਸਦੇ ਆ ਤਾਂ ਫਿਰ ਅਫਸਰ ਨਹੀਂ ਕਰਦੇ ਕੁਛ, ਕੋਈ ਧਿਆਨ ਹੀ ਨਹੀਂ ਦੇ ਰਿਹਾ ਜੀ ਇਸ ਚੀਜ਼ ਨੂੰ।
ਘੱਟੋ ਘੱਟ ਇਹਨਾਂ ਦਾ ਕੋਈ ਇੱਕ ਜ਼ਿਲ੍ਹੇ ਪੱਧਰ ਤੇ ਡੰਪ ਹੋਣਾ ਚਾਹੀਦਾ। ਜਿਹੜੇ ਦਰਖਤ ਸੜਕਾਂ ਤੇ ਵੀ ਸੁੱਕੇ ਬਹੁਤ ਪਏ ਆ, ਉਹਨਾਂ ਨੂੰ ਵੱਢ ਕੇ ਉਹਨਾਂ ਨੂੰ ਉੱਥੇ ਰੱਖਣ, ਉਹਨਾਂ ਦੀ ਬੋਲੀ ਲਾਉਣ, ਵੇਚਣ, ਉਸ ਦੀ ਅਰਬਾਂ ਰੁਪਈਆਂ ਦਾ ਵਿੱਚ ਫਾਇਦਾ ਹੋਵੇ।
ਬਿਲਕੁਲ, ਬਹੁਤ ਹੈ ਜੀ। ਹਾਂਜੀ ਹਾਂਜੀ, ਡਿੱਗੇ ਪਏ ਬਿਲਕੁਲ ਜੀ, ਬਿਲਕੁਲ ਕਰਦੇ ਤਾਂ ਕਰ ਨਹੀਂ ਰਹੇ ਜੀ, ਕੋਈ ਉਹ ਨਹੀਂ ਕਰ ਰਿਹਾ, ਇਹਦਾ ਕੋਈ ਸੁਣਵਾਈ ਨਹੀਂ ਹੈਗੀ ਜੀ।
ਪਰ ਇਹ ਚੀਜ਼ਾਂ ਕਰ ਨਹੀਂ ਰਹੇ।
ਹੁਣ ਆਪਾਂ ਦੱਸਦੇ ਹਾਂ ਵੀ ਉਹ ਭਾਈ ਉਹ 'ਚ ਡਿੱਗੇ ਪਏ ਨੇ ਦਰਖਤ, ਬੇਲ ਜਿਹੜੀ ਅਲੱਗ ਹੈਗੀ, ਜਿਹੜੇ ਦਰਖਤ ਡਿੱਗ ਕੇ ਉਹਦੇ ਵਿੱਚ ਵੜੇ ਪਏ ਆ ਉਹ ਵੱਖਰੇ। ਜੋ ਵੀ ਇਹ ਮੁੱਦਾ ਆਪਾਂ ਉਠਾਇਆ ਗਿਆ ਅੱਜ ਹਨਾ, ਇਹ ਮੈਂ ਪ੍ਰਸ਼ਾਸਨ ਔਰ ਸਾਡੇ ਜਿਹੜੇ ਮੌਕੇ ਦੇ MLA ਨੇ ਸਰਦਾਰ ਮਨਜੀਤ ਸਿੰਘ ਜੀ ਆਮ ਪਾਰਟੀ ਦੇ, ਉਹਨਾਂ ਨੂੰ ਵੀ ਮੈਂ ਇਹ ਬੇਨਤੀ ਕਰਦਾ ਹੈਗਾ ਵੀ ਬਰੀਕੀ ਤੌਰ ਤੇ ਇਹਨੂੰ ਧਿਆਨ 'ਚ ਰੱਖ ਕੇ ਇਹਦਾ ਜ਼ਰੂਰ ਹੱਲ ਕਰਵਾਉਣ।
ਹਾਂਜੀ ਜੋਸ਼ੀ ਸਾਹਿਬ, ਆਪਣੇ ਜਿਹੜੇ ਪਿੰਡ ਦੀ ਡਰੇਨ ਆ, ਉਹਦੇ ਜਿਹੜੇ ਹਾਲਾਤ ਆ ਦਿਨੋਂ ਦਿਨ ਬਿਹਤਰ ਹੋ ਰਹੇ ਆ, ਤੇ ਉਹਦੇ ਬਾਰੇ ਤੁਸੀਂ ਕੀ ਬੋਲਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਤੁਹਾਡਾ ਧੰਨਵਾਦ ਆ, ਕਿਉਂਕਿ ਆਪਾਂ ਨੂੰ ਫਿਕਰਮੰਦ ਹੋਣਾ ਚਾਹੀਦਾ ਏ।
ਜੀ
ਦੇਖੋ, ਕੱਲ੍ਹ ਜਿਹੜਾ ਸਾਉਣ ਦਾ ਮਹੀਨਾ ਚੜ੍ਹ ਗਿਆ ਅਤੇ ਸਾਉਣ ਦੇ ਮਹੀਨੇ ਦੇ ਵਿੱਚ ਆਪਾਂ ਸਾਰਿਆਂ ਨੂੰ ਆਸ ਉਮੀਦ ਹੁੰਦੀ ਹੈ ਜਿਹੜੀ ਪਰਮਾਤਮਾ ਬੰਨੀਓ ਵੀ ਜਿਹੜੇ ਜ਼ਿਆਦਾ ਬਾਰਿਸ਼ਾਂ ਵਗੈਰਾ ਜਿਹੜੀਆਂ ਜ਼ਿਆਦਾ ਪੈਂਦੀਆਂ ਇਸ ਮਹੀਨੇ ਦੇ ਵਿੱਚ।
ਜੀ।
ਅਤੇ ਤੁਸੀਂ ਗੱਲ ਡਰੇਨ ਦੀ ਕੀਤੀ ਆ, ਇਹ ਬਹੁਤ ਜਿਹੜਾ ਚਿੰਤਨ ਕਰਨ ਵਾਲਾ ਵਿਸ਼ਾ ਏ, ਕਿਉਂਕਿ ਜੇ ਆਪਾਂ ਗੱਲ ਕਰੀਏ 1988 ਦੀ, ਤਾਂ ਉਸ ਸਮੇਂ ਵੀ ਜਿਹੜੇ ਡਰੇਨ ਦੇ ਹਾਲਾਤ ਸੀਗੇ ਅਤੇ ਇਹਨਾਂ ਹਾਲਾਤਾਂ ਕਰਕੇ ਜਿਹੜਾ ਉਦੋਂ 1988 ਦੇ ਵਿੱਚ ਜਿਹੜਾ ਪਿੰਡ ਹਿੰਮਤਪੁਰਾ ਏ, ਮੈਂ ਕਹਿੰਦਾ ਵੀ ਲਗਭਗ ਅੱਧੇ ਪੌਣੇ ਪਿੰਡ ਵਾਂਗੂ ਪਿੰਡ ਜਿਹੜਾ ਪਾਣੀ ਦੇ ਵਿੱਚ ਡੁੱਬ ਗਿਆ ਸੀ। ਅਤੇ ਮੈਂ ਸਮਝਦਾ ਵੀ ਇਹ ਸਰਕਾਰਾਂ ਦੀਆਂ ਢਿੱਲੀਆਂ ਕਾਰਗੁਜ਼ਾਰੀਆਂ ਏ। ਸਰਕਾਰਾਂ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਜਿਹੜੇ ਅੱਜ ਸੱਤਾ ਦੇ ਵਿੱਚ ਬੈਠੇ ਨੇ, ਸਾਡੇ ਭਰਾ ਹੀ ਨੇ ਉਹ ਵੀ, ਕਿਉਂਕਿ ਅਸੀਂ ਲੋਕ ਹੀ ਉਹਨਾਂ ਨੂੰ ਚੁਣ ਕੇ ਭੇਜਦੇ ਹਾਂ, ਅਤੇ ਸਾਡੇ ਸੰਬੰਧਿਤ ਜਿਹੜੇ MLA ਸਾਹਿਬ ਨੇ ਉਹਨਾਂ ਨੂੰ, ਜਿਹੜੇ ਪ੍ਰਬੰਧਕ ਨੇ, ਜਿਹੜੇ ਡਿਸਟ੍ਰਿਕਟ ਲੈਵਲ ਦੇ ਜਾਂ ਬਲੋਕ ਲੈਵਲ ਦੇ ਜਿਹੜੇ ਸਾਡੇ ਅਫਸਰ ਸਾਹਿਬਾਨ ਆ, ਅਤੇ ਉਹਨਾਂ ਨੂੰ ਇਸ ਚੀਜ਼ ਵੱਲ ਬਹੁਤ ਜਿਹੜਾ ਹੈਗਾ ਧਿਆਨ ਦੇਣਾ ਚਾਹੀਦਾ ਏ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਜ਼ਿਕਰ ਕਰਕੇ ਹਟਿਆ ਵੀ ਮਹੀਨੇ ਦੇ ਹਿਸਾਬ ਨਾਲ ਆਪਾਂ ਦੇਖੀਏ ਤਾਂ ਅੱਜ ਜਦੋਂ ਅਕਸਰ ਹੀ ਅਸੀਂ ਉੱਥੋਂ ਦੀ ਲੰਘਦੇ ਹਾਂ ਡਰੇਨ ਦੇ ਉੱਪਰੋਂ ਦੀ, ਤਾਂ ਉਹਦੇ ਜਿਹੜੇ ਹਾਲਾਤ ਆ ਬਹੁਤ ਜ਼ਿਆਦਾ ਖਰਾਬ ਨੇ। ਬੂਟੀ ਉਹਦੇ ਵਿੱਚ ਉੱਗੀ ਵੀ ਆ, ਗੰਦਾ ਮੰਦਾ ਜਿਹੜਾ ਪਾਣੀ ਟੋਟਲ ਸਾਰਾ ਉਹਦੇ ਵਿੱਚ ਪੈਂਦਾ ਏ, ਤਾਂ ਉਹਦੇ 'ਤੇ ਸਰਕਾਰ ਨੂੰ ਜਿਹੜਾ ਬਹੁਤ ਧਿਆਨ ਦੇਣ ਦੀ ਜ਼ਰੂਰਤ ਆ।
ਜੋਸ਼ੀ ਜੀ, ਅਸੀਂ ਇੱਕ ਹੋਰ ਸਵਾਲ ਹੋਰ ਕਰਨਾ ਸੀਗਾ ਵੀ ਜਿਵੇਂ ਉੱਥੇ ਨਾ ਗੰਦਾ ਪਾਣੀ ਆ, ਉਹ ਖੜਾ ਤੇ ਵਿੱਚ ਬੂਟੀ ਹਰੀ ਹੋਈ ਆ, ਉਹਦੇ ਨਾਲ ਉੱਥੇ ਨਾ ਬਿਮਾਰੀਆਂ ਬਹੁਤ ਫੈਲੀਆਂ ਪਈਆਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਅਸਲ ਦੇ ਵਿੱਚ ਜਿਹੜਾ ਇਹ ਆਪਣਾ ਡਰੇਨ ਨਿਕਲਦੀ ਹੈ ਨਾ, ਚੰਦ ਭਾਣ ਇਹਦਾ ਜਿਹੜਾ ਨਾਮ ਹੈਗਾ, ਤੇ ਇਹਦੇ ਤੇ ਅਸਲ ਦੇ ਵਿੱਚ ਇਹ ਸਰਕਾਰਾਂ ਦੀਆਂ ਢਿੱਲੀਆਂ ਕਾਰਗੁਜ਼ਾਰੀਆਂ ਹੀ ਮੈਂ ਕਹੂੰਗਾ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਪਿੱਛੇ ਜੇ ਨਾ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਰੌਲਾ ਪਿਆ ਸੀ ਤੇ ਪਿੰਡ ਦੇ ਲੋਕਾਂ ਤੋਂ ਅਸੀਂ ਬਹੁਤ ਝੋਲੀ ਅੱਡ ਕੇ ਜਿਹੜਾ ਸਹਿਯੋਗ ਮੰਗਿਆ ਸੀ। ਗੁਆਂਢੀ ਪਿੰਡ ਆ ਰਾਮਗੜ੍ਹ, ਤੇ ਆਪਣਾ ਬਾਊਂਡਰੀ ਦਾ ਵੀ ਉਹਦੇ ਤੇ, ਕਿਉਂਕਿ ਆਪਾਂ ਬਾਊਂਡਰੀ ਤੇ ਬੈਠੇ ਹਾਂ ਮੋਗੇ ਤੇ ਬਰਨਾਲੇ ਜ਼ਿਲ੍ਹੇ ਦੀ, ਤੇ ਰਾਮਗੜ੍ਹ ਪਿੰਡ ਬਰਨਾਲੇ ਦੇ ਵਿੱਚ ਪੈਂਦਾ ਏ, ਤੇ ਲੀਗਲੀ ਤੌਰ ਦੇ ਉੱਤੇ ਜਿਹੜਾ ਪਾਣੀ ਆ ਪਿੰਡ ਰਾਮਗੜ੍ਹ ਦਾ ਗੰਦਾ ਪਾਣੀ ਆ, ਉਹ ਡਰੇਨ ਦੇ ਵਿੱਚ ਕਿਸੇ ਹਾਲਤ 'ਚ ਵੀ ਨਹੀਂ ਪੈ ਸਕਦਾ, ਕਿਉਂਕਿ ਇੱਕ ਤਾਂ ਉਹ ਜ਼ਿਲ੍ਹਾ ਦੂਸਰਾ ਹੋ ਗਿਆ, ਤੇ ਤੀਸਰੀ ਗੱਲ ਇਹ ਹੋ ਗਈ ਵੀ ਜਿਹੜੀਆਂ ਇਹ ਡਰੇਨਾਂ ਬਣੀਆਂ, ਇਹ ਗੰਦੇ ਪਾਣੀ ਦੀ ਖਾਤਰ ਨਹੀਂ ਬਣੀਆਂ। ਤੇ ਅਸੀਂ ਉਦੋਂ ਬਹੁਤ ਜਿਹੜਾ ਰੌਲਾ ਪਾਇਆ ਤੇ ਰਾਮਗੜ੍ਹ ਪਿੰਡ ਦਿਆਂ ਨੇ ਜਿਹੜੀ ਹੈਗੀ ਆ ਇਲੀਗਲ ਤੌਰ ਦੇ ਉੱਤੇ ਜਿਹੜੀ ਉਹ ਪਾਈਪਲਾਈਨ ਉੱਥੋਂ ਪਾ ਕੇ ਖੇਤਾਂ ਦੇ ਵਿੱਚ ਦੀ, ਉਹਨਾਂ ਦੇ ਕੋਲੇ ਕੋਈ ਮਨਜ਼ੂਰੀ ਨਹੀਂ ਸੀ ਕਿਸੇ ਕਿਸਮ ਦੀ। ਅਸੀਂ ਕਾਫੀ ਰੌਲਾ ਪਾਇਆ, ਪਰ ਉਦੋਂ ਕਿਸੇ ਨੇ ਸਹਿਯੋਗ ਨਹੀਂ ਦਿੱਤਾ ਇਸ ਗੱਲ ਦੇ ਉੱਤੇ। ਉਹ ਜਦੋਂ ਹੁਣ ਪਿੰਡਾਂ ਦਾ ਗੰਦਾ ਪਾਣੀ, ਚਾਹੇ ਉਹ ਫਲੱਸ਼ਾਂ ਦਾ ਪਾਣੀ ਹੋਵੇ, ਚਾਹੇ ਉਹ ਛੱਪੜਾਂ ਦਾ ਪਾਣੀ ਹੋਵੇ, ਜਿਹੜਾ ਗੰਦਾ ਪਾਣੀ ਉਹ ਸਾਰਾ ਡਰੇਨ ਦੇ ਵਿੱਚ ਪੈਂਦਾ ਪਿੰਡ ਰਾਮਗੜ੍ਹ ਦਾ। ਤੇ ਉਹ ਹੁਣ ਗੰਦਾ ਪਾਣੀ ਜਦੋਂ ਉੱਥੋਂ ਦੀ ਨਿਕਲਦਾ ਤੇ ਸਾਡੇ ਪਿੰਡ ਹਿੰਮਤਪੁਰੇ ਦੀਆਂ ਲਗਭਗ ਮੈਂ ਸਮਝਦਾ ਵੀ ਤਿੰਨ ਵੱਡੀ ਮਾਤਰਾ ਦੇ ਵਿੱਚ ਜਿਹੜੀਆਂ ਬਸਤੀਆਂ ਗੀਆਂ, ਇੱਕ ਪੁਲਾਂ ਵਾਲੀ ਬਸਤੀ ਆ ਜਾਂਦੀ ਆ, ਉਸ ਤੋਂ ਬਾਅਦ ਦੇ ਵਿੱਚ ਜਿਹੜੀ ਮਾਛੀਕੇ ਨੂੰ ਸੜਕ ਨਿਕਲਦੀ ਆ ਉੱਥੇ ਬਸਤੀ ਆ ਗਈ, ਤੇ ਤੀਸਰੀ ਆ ਜਾਂਦੀ ਆ ਸਾਡੀ ਜਿਹੜੀ ਬਿਲਾਸਪੁਰ ਵਾਲੀ ਬਸਤੀ ਆ ਜਾਂਦੀ ਆ। ਤੇ ਉਹ ਬਸਤੀਆਂ ਦੇ ਉੱਤੇ ਜਿਹੜੇ ਲੋਕ ਰਹਿੰਦੇ ਆ, ਉਹ ਬਿਲਕੁਲ ਉਹਨਾਂ ਦੇ ਜਿਹੜੇ ਘਰ ਨੇ ਪੁਰਾਣੇ, ਉਹਨਾਂ ਦੀ ਰਿਹਾਇਸ਼ ਜਮਾਂ ਡਰੇਨ ਦੇ ਉੱਪਰ ਆ, ਤੇ ਉੱਥੋਂ ਦੀ ਉਹ ਗੰਦਾ ਪਾਣੀ ਨਿਕਲਦਾ ਏ। ਗੰਦਾ ਪਾਣੀ ਨਿਕਲਣ ਦੇ ਨਾਲ ਉੱਥੇ ਜਿਹੜੀਆਂ ਮੱਖੀਆਂ ਮੱਛਰ ਜਿਹੜਾ ਪੈਦਾ ਹੁੰਦਾ, ਤੇ ਉਹਨਾਂ ਨੂੰ ਮੈਂ ਸਮਝਦਾ ਵੀ ਜਦੋਂ ਜਿਹੜਾ ਉਹ ਸਾਹ ਵੀ ਲੈਂਦੇ ਆ, ਉਹਦੇ ਨਾਲ ਜਿਹੜੀ ਗੰਦਗੀ ਉਹਨਾਂ ਦੇ ਅੰਦਰ ਜਾਂਦੀ ਆ। ਸੋ ਇਸ ਮਸਲੇ ਦੇ ਉੱਪਰ ਵੀ ਜਿਹੜਾ ਹੈਗਾ ਸਿਹਤ ਵਿਭਾਗ ਨੂੰ ਐਕਸ਼ਨ ਲੈਣਾ ਚਾਹੀਦਾ। ਅਸੀਂ ਇੱਕ ਵਾਰ ਨਹੀਂ, ਇਸ ਮਸਲੇ ਦੇ ਉੱਤੇ ਅਸੀਂ ਡੀਸੀ ਮੋਗਾ ਨੂੰ, ਐਸਡੀਐਮ ਨਿਹਾਲ ਸਿੰਘ ਵਾਲਾ ਨੂੰ ਤੇ ਜਿਹੜੇ ਆਪਣੇ ਸਿਵਲ ਸਰਜਨ ਨੇ ਉਹਨਾਂ ਨੂੰ ਅਸੀਂ ਕਈ ਵਾਰ ਮਿਲ ਚੁੱਕੇ ਹਾਂ। ਮੇਰੇ ਕੋਲ ਲਿਖਤੀ ਰੂਪ ਦੇ ਵਿੱਚ ਚਿੱਠੀਆਂ ਪਈਆਂ, ਪਰ ਅਫਸੋਸ ਆ ਵੀ ਜਿਹੜਾ ਹੈਗਾ ਮਹਿਕਮੇ ਨੇ ਕਦੇ ਕਿਸੇ ਦੀ ਸਾਰ ਨਹੀਂ ਲਈ ਤੇ ਲੋਕ ਇਹਨਾਂ ਜਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਤੋਂ ਵੱਡੀਆਂ ਜਿਹੜੀਆਂ ਬਿਮਾਰੀਆਂ ਬਣਦੀਆਂ, ਉਹਨਾਂ ਦੇ ਨਾਲ ਜਿਹੜੀਆਂ ਗਰੀਬ ਲੋਕਾਂ ਦੀਆਂ ਜਾਨਾਂ ਜਾ ਰਹੀਆਂ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਪਿੰਡ ਹਿੰਮਤਪੁਰਾ ਦੇ ਸਾਰੇ ਲੋਕਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਆਪਾਂ ਸਾਰੇ ਬੇਸ਼ੱਕ ਆਪਾਂ ਕਿਸੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੋਂ ਆ, ਆਪਾਂ ਇੱਕ ਮੰਚ ਤੇ ਇਕੱਠੇ ਹੋ ਕੇ ਆਪਣੇ ਪਿੰਡ ਹਿੰਮਤਪੁਰੇ ਦੀ, ਚਾਹੇ ਉਹ ਸਿਹਤ ਦੀ ਗੱਲ ਹੋਵੇ, ਚਾਹੇ ਉਹ ਐਜੂਕੇਸ਼ਨ ਦੀ ਗੱਲ ਹੋਵੇ, ਚਾਹੇ ਉਹ ਖੇਡਾਂ ਦੀ ਗੱਲ ਹੋਵੇ, ਆਪਾਂ ਇਕੱਠੇ ਹੋ ਕੇ ਇਹਨਾਂ ਚੀਜ਼ਾਂ ਦੇ ਉੱਤੇ ਧਿਆਨ ਦਈਏ ਤੇ ਆਪਣੇ ਪਿੰਡ ਨੂੰ ਹਰਾ ਭਰਾ ਬਣਾਈਏ, ਨਸ਼ਾ ਰਹਿਤ ਬਣਾਈਏ, ਆਪਣੇ ਪਿੰਡ ਨੂੰ ਜਿਹੜੀਆਂ ਬਿਮਾਰੀਆਂ ਤੋਂ ਆਪਾਂ ਮੁਕਤ ਕਰਾਈਏ।
ਧੰਨਵਾਦ।
ਬਹੁਤ ਬਹੁਤ ਤੁਹਾਡਾ ਧੰਨਵਾਦ ਡਾਕਟਰ ਸਾਹਿਬ, ਖੁਰਮੀ ਸਾਹਿਬ, ਤੁਸੀਂ ਜਿਹੜਾ ਇਹ ਉਪਰਾਲਾ ਕਰ ਰਹੇ ਹੋ।
ਪਿੰਡ ਹਿੰਮਤਪੁਰਾ ਵਿੱਚ ਡਰੇਨ ਦੀ ਜਿਹੜੀ ਹਾਲਤ ਆ, ਉਹਦੇ ਸੰਬੰਧੀ ਅਸੀਂ ਵੱਖ-ਵੱਖ ਅਹੁਦੇਦਾਰਾਂ ਦੇ ਬਿਆਨ ਲਏ ਸੀਗੇ ਤੇ ਅੱਜ ਅਸੀਂ ਆਏ ਸੀਗੇ ਬਾਈ ਮਹਿੰਦਰਪਾਲ ਜੀ ਤੇ ਬਾਈ ਸਰਜੀਤ ਸਿੰਘ ਜੀ ਕੋਲ। ਇਹਨਾਂ ਤੋਂ ਪੁੱਛਦੇ ਹਾਂ ਵੀ ਇਹ ਕੀ ਕਹਿਣਾ ਚਾਹੁੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਡਰੇਨ ਦੇ ਬਾਰੇ ਵਿੱਚ ਦੱਸਣ ਲੱਗੇ ਹਾਂ ਕਿ ਡਰੇਨ ਸਾਡੀ ਪੂਰੀ ਪਾਣੀ ਨਾਲ ਭਰੀ ਹੋਈ ਹੈ, ਉੱਤੋਂ ਬੂਟੀ ਨਾਲ ਭਰ ਕੇ ਬਲੌਕ ਹੋ ਗਈ ਹੈ ਬਿਲਕੁਲ। ਪਿਛਲੀ ਦਫਾ ਇਹ ਸਫਾਈ ਹੋ ਗਈ ਸੀ, ਬਹੁਤ ਵਧੀਆ ਗੱਲ ਸੀ। ਹੁਣ ਇਹ ਕਿਸੇ ਨੇ ਸਫਾਈ ਨਹੀਂ ਕੀਤੀ। ਜੇ ਸਫਾਈ ਹੋ ਜਾਏ ਤਾਂ ਪਾਣੀ ਨਾ ਨਿਕਲੇ। ਜੇ ਹੁਣ ਫਰਜ਼ ਕੀਤਾ ਮੀਂਹ ਆ ਗਿਆ ਜਾਂ ਬਾਰਿਸ਼ ਹੋ ਗਈ, ਪਾਣੀ ਵੱਧ ਆ ਗਿਆ, ਬਸਤੀਆਂ ਦੇ ਵਿੱਚ ਪਾਣੀ ਵੜੂਗਾ, ਝੋਨਿਆਂ ਦੇ ਵਿੱਚ ਪਾਣੀ ਵੜੂਗਾ, ਪਿੰਡ 'ਚ ਵੀ ਪਾਣੀ ਵੜ ਸਕਦਾ।
ਹਾਂਜੀ। ਹਾਂਜੀ ਹਾਂਜੀ ਹਾਂਜੀ
ਇਸ ਚੀਜ਼ ਦਾ ਮਹਿਕਮੇ ਨੂੰ, ਸਿਹਤ ਮਹਿਕਮੇ ਨੂੰ ਵੀ ਚਾਹੀਦਾ ਕਿ ਵੀ ਜਿਹੜੀਆਂ ਬਸਤੀਆਂ 'ਚ ਬਿਮਾਰ ਬੰਦਾ ਪਿਆ ਕੋਈ, ਇਹਨਾਂ ਦਾ ਆ ਕੇ ਹਾਲ ਚਾਲ ਪੁੱਛੇ, ਇਹਨਾਂ ਦਾ ਕੋਈ ਬੰਦੋਬਸਤ ਕਰਨ।
ਜੀ। ਬਾਈ ਸਰਜੀਤ ਸਿੰਘ ਜੀ, ਤੁਸੀਂ ਇਸ ਪਾਣੀ ਬਾਰੇ ਤੇ ਜਿਹੜੇ ਡਰੇਨ ਦੇ ਪੁਲਾਂ ਤੇ ਰੇਲਿੰਗ ਹੈ ਨਹੀਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਹਿੰਮਤਪੁਰਾ ਦੇ ਵਿੱਚ ਜਿਹੜੀ ਡਰੇਨ ਲੰਘ ਰਹੀ ਆ, ਉਹਦੇ ਸੰਬੰਧ ਵਿੱਚ ਗੱਲਾਂ ਕਰਦੇ ਹਾਂ। ਸੋ ਜਿਹੜੀ ਪਾਣੀ ਦੇ ਉੱਤੇ ਬੂਟੀ ਆ, ਜਦੋਂ ਪੂਰੇ ਪੁਲ ਦੇ ਉੱਤੇ ਨਾਕਾ ਇਲਾਕੇ ਤੇ ਪਾਣੀ ਭਰ ਜਾਂਦਾ ਤਾਂ ਖੇਤਾਂ ਵਿੱਚ ਹੋ ਜਾਂਦਾ ਅਤੇ ਨਾਲ ਨਾਲ ਜਿਹੜੀਆਂ ਬਸਤੀਆਂ, ਤਿੰਨ ਚਾਰ ਬਸਤੀਆਂ, ਉਹਨਾਂ ਦੇ ਵਿੱਚ ਪਾਣੀ ਜਦੋਂ ਵੜਦਾ ਗਾ ਤਾਂ ਬਹੁਤ ਖਤਰਨਾਕ ਆ।
ਹੂੰ। ਹਾਂਜੀ
ਉੱਥੇ ਬਹੁਤ ਜ਼ਿਆਦਾ ਮਰੀਜ਼ ਹੈਗੇ, ਉਹਨਾਂ ਦਾ ਇੱਕ ਤਾਂ ਚੈਕਿੰਗ ਕੀਤੀ ਜਾਵੇ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਦੋ ਪੁਲਾਂ ਦੇ ਉੱਪਰ ਜਿਹੜੀ ਰੇਲਿੰਗ ਟੁੱਟੀ ਹੋਈ ਆ, ਉਹ ਰੇਲਿੰਗ ਵੀ ਲਾਈ ਜਾਵੇ।
ਹਾਂਜੀ।
ਸੋ ਬੇਨਤੀ ਆ, ਪਾਣੀ ਪਿੰਡ ਦੇ ਵਿੱਚ ਆਉਂਦਾ ਜਿਹੜਾ, ਜਦੋਂ ਜ਼ਿਆਦਾ ਭਰਦੀ ਆ ਡਰੇਨ ਤਾਂ ਉਦੋਂ ਪਾਣੀ ਪਿੰਡ ਦੇ ਵਿੱਚ ਆਉਂਦਾ।
ਹੂੰ।
ਪਿੰਡ ਦੇ ਵਿੱਚ ਆਉਣ ਦਾ ਕਾਰਨ ਬਹੁਤ ਬਿਮਾਰੀਆਂ ਫੈਲਦੀਆਂ, ਪੀਲੀਆ, ਹੋਰ ਕਿੰਨੀਆਂ ਬਿਮਾਰੀਆਂ ਨੇ ਜਿਹਨਾਂ ਨਾਲ ਲੈਣਾ ਮੁਸ਼ਕਲ ਹੋ ਜਾਂਦਾ।
ਹੂੰ ਹੂੰ।
ਸੋ ਬਸਤੀਆਂ ਜਿਹੜੀਆਂ ਤਿੰਨ ਚਾਰ ਡਰੇਨ ਦੇ ਨਾਲ ਲੱਗਦੀਆਂ ਨਾ, ਉਹਨਾਂ ਦੇ ਵਿੱਚ ਹਰੇਕ ਬਸਤੀ ਦੇ ਵਿੱਚ 10 ਤੋਂ 15 15 ਮਰੀਜ਼ ਪਏ ਆ।
ਹਾਂਜੀ।
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਸਾਰ ਲਈ ਜਾਵੇ ਅਤੇ ਉਹਨਾਂ ਦਾ ਕੈਂਪਾਂ ਰਾਹੀਂ ਇਲਾਜ ਕੀਤਾ ਜਾਵੇ ਤੇ ਪਾਣੀ ਦੀ ਸਮੱਸਿਆ ਜਿਹੜੀ ਇਹ ਦੂਰ ਕੀਤੀ ਜਾਵੇ।
ਹੂੰ।
ਬਾਕੀ ਜਿਹੜੇ ਪੁਲ ਨੂੰ ਬਣਦੇ ਜਿਹੜੇ ਚੜਾ ਲੱਗੀਆਂ ਹੋਈਆਂ, ਉਹ ਛੇਤੀ ਤੋਂ ਛੇਤੀ ਪੁਲ ਤਿਆਰ ਕਰਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਆਪਾਂ ਗੱਲਬਾਤ ਕਰਦੇ ਹਾਂ ਸਾਬਕਾ ਪੰਚ ਬਲਜੀਤ ਸਿੰਘ ਮੱਖਣ ਜੀ ਨਾਲ ਵੀ ਉਹਨਾਂ ਦੇ ਇਸ ਮਸਲੇ ਬਾਰੇ ਕੀ ਵਿਚਾਰ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਉਹਦਾ ਵਿਚਾਰ ਸਾਡਾ ਇਹ ਹੈ ਜੀ, ਡਰੇਨ ਦੀ ਅੱਗੇ ਵੀ ਸਰਕਾਰਾਂ ਕਰਾਉਂਦੀਆਂ ਸਫਾਈ, ਅੱਗੇ ਨਰੇਗਾ ਤੋਂ ਕਰਾਉਂਦੇ ਸੀ, ਪਰ ਸਰਕਾਰ ਨੇ ਉਹ ਕਰੇਨਾਂ ਜਿਹੀਆਂ ਲਾ ਕੇ ਉਹਨਾਂ ਨਾਲ ਕਰੀ ਸਫਾਈ, ਬਹੁਤ ਵਧੀਆ ਹੋ ਗਈ ਸੀ।
ਜੀ। ਹਾਂਜੀ। ਹੂੰ।
ਐਤਕੀ ਵੀ ਹੁਣ ਬਹੁਤ ਜ਼ਿਆਦਾ ਭਰੀ ਪਈ ਆ ਉਹ ਬੂਟੀ ਜੀ ਨਾਲ, ਤੇ ਜੇ ਕਿਤੇ ਮੀਂਹ ਬਾਰਿਸ਼ ਹੋ ਗਈ ਤੇ ਨੁਕਸਾਨ ਪੁਲਾਂ ਦਾ ਵੀ ਹੋਊਗਾ, ਪੁਲਾਂ ਦੇ ਨਾਲ ਨਾਲ ਫਸਲਾਂ ਦਾ ਨੁਕਸਾਨ ਵੀ ਹੋਊਗਾ।
ਹੂੰ। ਹਾਂਜੀ। ਜੀ ਜੀ।
ਨਾਲ ਦੂਸਰੇ ਪਾਸੇ ਵੱਟ ਹੈ ਨਹੀਂ, ਉਹ ਫਸਲਾਂ ਦਾ ਨੁਕਸਾਨ, ਉਹ ਜ਼ਿਮੀਂਦਾਰਾਂ ਦਾ ਬਹੁਤ ਜ਼ਿਆਦਾ ਵੱਡਾ ਭਾਰੀ ਨੁਕਸਾਨ ਹੈ ਇਹ 'ਚ।
ਹਾਂਜੀ। ਹਾਂਜੀ।
ਇਹ ਸਰਕਾਰ ਨੂੰ ਚਾਹੀਦਾ, ਹੁਣ ਦੀ ਮੌਜੂਦਾ ਸਰਕਾਰ ਨੂੰ, ਵੀ ਇਹਦੀ ਸਫਾਈ ਕਰਾਈ ਜਾਵੇ।
ਹਾਂਜੀ।
ਸਾਡਾ ਤਾਂ ਇਹੀ ਵੱਧ ਤੋਂ ਵੱਧ ਜ਼ੋਰ ਆ ਵੀ ਬੇਨਤੀ ਹੈ ਸਰਕਾਰ ਨੂੰ, ਇਹਦੇ ਧਿਆਨ 'ਚ ਰੱਖ ਕੇ 6 ਮਹੀਨਿਆਂ ਬਾਅਦ ਜ਼ਰੂਰ ਕਰਾਇਆ ਜਾਵੇ ਸਫਾਈ
ਜੀ। ਅਸੀਂ ਨਾ ਇੱਕ ਹੋਰ ਚੀਜ਼ ਦੇਖੀ ਆ ਵੀ ਬਸਤੀਆਂ ਜਿਹੜੀਆਂ ਆਪਣੀਆਂ ਤਿੰਨ ਲੱਗਦੀਆਂ ਤੇ ਉਹਨਾਂ 'ਚ ਬਿਮਾਰੀ ਬਹੁਤ ਆ ਜੀ।
ਜੀ। ਹਾਂ, ਇਹ ਬਿਮਾਰੀ ਦਾ ਕਾਰਨ ਇਹੀ ਹੈ ਜੀ, ਪਾਣੀ ਖੜਾ ਸੀਗਾ, ਸੜਿਆ ਵਾ ਪਾਣੀ, ਗੰਦਾ ਪਾਣੀ ਬਾਹਰਲੇ ਪਿੰਡਾਂ ਦਾ ਪਈ ਜਾਂਦਾ ਵਿੱਚ ਹੋਰ, ਉਹਦਾ ਕਰਕੇ ਡਰੇਨ ਦੇ ਉੱਤੇ ਬਸਤੀਆਂ ਹੈਗੀਆਂ ਤਿੰਨ ਇਹ, ਤੇ ਉਹਨਾਂ ਬਿਮਾਰੀ ਇਹ ਪਾਣੀ ਦਾ ਕਾਰਨ ਹੀ ਆ।
ਹਾਂਜੀ। ਹਾਂਜੀ ਹਾਂਜੀ।
ਜਿਹੜਾ ਗਲਿਆ ਵਾ ਪਾਣੀ, ਸੜਿਆ ਵਾ, ਇਹਦਾ ਕਾਰਨ ਹੀ ਬਿਮਾਰੀ ਹੈ। ਇਹਦੇ ਨਾਲ ਬਿਮਾਰੀ ਫੈਲਦੀ ਆ। ਕੈਂਸਰ ਦੀ ਬਿਮਾਰੀ ਬਹੁਤ ਜ਼ਿਆਦਾ ਇੱਥੇ।
ਆਪਣੇ ਪਿੰਡ 'ਚ?
ਆਪਣੇ ਪਿੰਡ 'ਚ।
ਠੀਕ ਹੈ ਜੀ।
ਹਾਂ, ਤੇ ਇਹ ਮੇਨ ਕਾਰਨ ਇਹੀ ਆ, ਪਾਣੀ ਥੱਲੇ ਵਾਲਾ ਵੀ ਖਰਾਬ ਹੋਈ ਜਾਂਦਾ।
ਹਾਂਜੀ ਹਾਂਜੀ।
ਤੇ ਬਾਕੀ ਮੁਸਕ ਮਾਰਦਾ ਪਾਣੀ ਜੋ ਉਹਦਾ ਕਰਕੇ ਕਾਰਨ ਵੀ ਹੈ ਜੀ।
ਜੀ।
ਹਾਂਜੀ।